ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ dhan baba deep singh ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਸ਼ਬਦਾ ਅਵਤਾਰ ਸਤਿਗੁਰੂ ਆਸਣਾ ਸਿੰਘਾਸਣਾ ਦੇ ਮਾਲਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ। ਜਿਸ ਬਾਣੀ ਨੂੰ ਪੜ੍ਹਿਆ ਸੁਣਿਆ ਖਾਲਸਾ ਜੀ ਆਤਮਿਕ ਆਨੰਦ ਪ੍ਰਾਪਤ ਹੁੰਦਾ ਹੈ, ਜੀਵ ਦਾ ਉਧਾਰ ਹੁੰਦਾ ਹੈ। ਸੋ ਐਸੇ ਸਤਿਗੁਰਾਂ ਨੂੰ ਸਦਾ ਨਮਸਕਾਰ ਹੈ, ਸਦਾ ਨਮਸਕਾਰ ਹੈ ਐਸੇ ਪਾਤਸ਼ਾਹਾਂ ਦੇ ਪਾਤਸ਼ਾਹ ਗੁਰੂ ਗਰੀਬ ਨਵਾਜ ਨੂੰ, ਜਿਨ੍ਹਾਂ ਦੀ ਬਾਣੀ ਪੜ੍ਹਿਆ ਸੁਣਿਆ ਖਾਲਸਾ ਜੀ ਮਨ ਦੇ ਸਾਰੇ ਫੁਰਨੇ, ਸਾਰੇ ਭੈ, ਸਾਰੇ ਸੰਸੇ ਦੂਰ ਹੋ ਜਾਂਦੇ। ਜਿਨ੍ਹਾਂ ਦੀ ਬਾਣੀ ਨੂੰ ਹਿਰਦੇ ਵਿੱਚ ਵਸਾਇਆ ਖਾਲਸਾ ਜੀ, ਉਹ ਭਲੀ ਪੂਰਨ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜਿਹੜਾ ਘਟ ਘਟ ਵਿੱਚ ਵਸਿਆ ਹੋਇਆ ਹੈ ਖਾਲਸਾ ਜੀ, ਉਹਦਾ ਦੀਦਾਰ ਹੋ ਜਾਂਦਾ। ਸੋ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਕਿ ਸਤਿਗੁਰਾਂ ਦਾ ਦੀਦਾਰ ਕਰਨਾ, ਸਤਿਗੁਰਾਂ ਦੇ ਦਰਸ਼ਨ ਕਰਨੇ, ਸਤਿਗੁਰਾਂ ਦੀ ਸੇਵਾ ਕਰਨੀ, ਖਾਲਸਾ ਜੀ ਇਹ ਸਭ ਤੋਂ ਉੱਤਮ ਜਿਹੜੇ ਪੁੰਨ ਹਨ। ਜੇ ਕੋਈ ਮਨੁੱਖ ਸਤਿਗੁਰੂ ਜੀ ਦਾ ਹੀ ਨਾ ਹੋਇਆ, ਜਿਵੇਂ ਮੰਨ ਲਓ ਸਾਰਾ ਸੰਸਾਰ ਹੈ, ਤੇ ਮਹਾਰਾਜ ਜੀ ਕਹਿੰਦੇ ਨੇ ਕਿ ਜਿਹੜਾ ਗੁਰੂ ਵਾਲਾ ਹੈ ਖਾਲਸਾ ਜੀ, ਉਹਦੀ ਮਹਾਰਾਜ ਸੱਚੇ ਪਾਤਸ਼ਾਹ ਬਾਂਹ ਫੜਦੇ ਹੀ ਫੜਦੇ ਨੇ। ਕਿਉਂ? ਕਿਉਂਕਿ ਉਹਨੂੰ ਆਪਣਿਆਂ ਦੀ ਲਾਜ ਹੁੰਦੀ ਹੈ, ਉਹਦਾ ਬਿਰਦ ਹੈ ਖਾਲਸਾ ਜੀ, ਉਸ ਪਰਮੇਸ਼ਰ ਅਕਾਲ ਪੁਰਖ ਦਾ ਬਿਰਦ ਹੈ ਸ਼ਰਨ ਆਏ ਨੂੰ ਖਾਲਸਾ ਜੀ ਕੰਠ ਨਾਲ ਲਾਉਣਾ। ਤੇ ਜਿਹੜਾ ਗੁਰੂ ਵਾਲਾ ਹੀ ਨਹੀਂ ਹੈ, ਨਿਗੁਰਾ ਹੈ, ਜਿਹਨੇ ਗੁਰੂ ਧਾਰਨ ਤੱਕ ਨਹੀਂ ਕੀਤਾ, ਤੇ ਖਾਲਸਾ ਜੀ ਉਹਦੀ ਰੱਖਿਆ ਕੌਣ ਕਰੇਗਾ? ਉਹਦਾ ਸਹਾਇਕ ਕੌਣ ਹੋਵੇਗਾ? ਉਹਦੀ ਮਦਦਗਾਰ ਕੌਣ ਕਰੇਗਾ? ਜਦੋਂ ਜਮਾਂ ਦੀ ਮਾਰ ਪਵੇਗੀ, ਜਮ ਖਾਲਸਾ ਜੀ ਲੈ ਕੇ ਜਾਣਗੇ, ਧਰਮ ਰਾਜੇ ਦੀ ਕਚਹਿਰੀ ਵਿੱਚ ਹਿਸਾਬ ਹੋਵੇਗਾ, ਲੇਖਾ ਜੋਖਾ ਹੋਵੇਗਾ, ਵਹੀ ਕੱਢ ਕੇ ਖਾਲਸਾ ਜੀ ਜਿਹੜੇ ਚਿੱਤਰ ਤੇ ਗੁਪਤ ਨੇ ਸਾਡੇ ਕਰਮਾਂ ਨੂੰ ਦਰਸਾਉਣਗੇ। ਫਿਰ ਉਸ ਵੇਲੇ ਜਿਹੜਾ ਭਾਰੀ ਪਲੜਾ ਉਹ ਬੁਰਾਈ ਬੁਰਾਈ ਦਾ ਤੇ ਪਾਪਾਂ ਦਾ ਆਵੇਗਾ, ਉਸ ਵੇਲੇ ਸਾਡਾ ਕੌਣ ਹਵਾਲਾ ਭਰੇਗਾ? ਕੌਣ ਸਾਡਾ ਉਥੇ ਮਦਦਗਾਰ ਹੋਵੇਗਾ ਜੇ ਸਾਰੀ ਉਮਰ ਗੁਰੂ ਧਾਰਨ ਨਾ ਕੀਤਾ? ਖਾਲਸਾ ਜੀ ਚੁੰਝ ਗਿਆਨੀ ਕਈ ਹੈ ਤੇ ਖਾਲਸਾ ਜੀ ਸਾਬਤ ਸੂਰਤ, ਪੱਗਾਂ ਸਿਰ ਤੇ ਬੰਨੀਆਂ ਹੋਈਆਂ, ਦਾੜ੍ਹੇ ਕੇਸ ਰੱਖੇ ਹੋਏ, ਕਈ ਤੇ ਇੱਥੋਂ ਤੱਕ ਅੰਮ੍ਰਿਤਧਾਰੀ ਹਨ, ਤੇ ਉਹਨਾਂ ਦੇ ਮੁਖੋਂ ਪਤਾ ਕੀ ਸੁਣੀਦਾ? ਕਹਿੰਦੇ ਇਹ ਜਿਹੜਾ ਰੱਬ ਆ, ਰੱਬ ਨਾਂ ਦੀ ਤੇ ਕੋਈ ਸ਼ੈ ਹੀ ਹੈ ਨਹੀਂ। ਤੇ ਜੇ ਰੱਬ ਨਾਂ ਦੀ ਕੋਈ ਸ਼ੈ ਨਹੀਂ ਹੈ ਤੇ ਐਡਾ ਸੰਸਾਰ ਜਿਹੜਾ ਫੈਲਿਆ ਹੋਇਆ ਇਹਨੂੰ ਕੌਣ ਚਲਾ ਰਿਹਾ ਹੈ? ਐਡੇ ਸੰਸਾਰ ਉੱਤੇ ਜਿਹੜੇ ਜੀਵ ਜੰਤੂ ਹੈ ਇਹਨਾਂ ਨੂੰ ਕੌਣ ਦੇ ਰਿਹਾ ਖਾਲਸਾ ਜੀ? ਹੁਣ ਲੋਕੀ ਜਿਹੜੇ ਕਹਿੰਦੇ ਨੇ ਕਿ ਵਿਗਿਆਨ ਸਭ ਤੋਂ ਉੱਤੇ ਹੈ, ਉਹਨਾਂ ਪਤਾ ਨਹੀਂ ਮੂਰਖਾਂ ਨੂੰ, ਪੜ੍ਹੇ ਲਿਖੇ ਮੂਰਖਾਂ ਨੂੰ ਇਹ ਕਿਉਂ ਨਹੀਂ ਸਮਝ ਆਉਂਦੀ ਕਿ ਇਹ ਜਿਹੜਾ ਵਿਗਿਆਨ ਤੁਸੀਂ ਕਹਿੰਦੇ ਹੋ ਇਹਨੂੰ ਇਹਨੂੰ ਕਿਹਨੇ ਬਣਾਇਆ, ਕਿ ਕਿਵੇਂ ਹੋਂਦ ਵਿੱਚ ਆਇਆ, ਇਹ ਕਿਉਂ ਨਹੀਂ ਪੜਤਾਲ ਕਰਦੇ? ਜਿਵੇਂ ਖਾਲਸਾ ਜੀ ਉਸ ਵਕਤ ਦੇ ਜਿਹੜੇ ਪੰਡਤ ਸਨ ਜਾਂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਇਸ ਵੇਲੇ ਸਿੱਧਾਂ ਨਾਲ ਗੋਸ਼ਟੀ ਹੁੰਦੀ ਹੈ ਤੇ ਖਾਲਸਾ ਜੀ ਉਹਨਾਂ ਨੂੰ ਪੁੱਛਣਾ ਪੁੱਛੇ, ਉਹਨਾਂ ਨੇ ਸਵਾਲ ਕੀਤਾ ਸੀ ਵੀ ਇਹ ਜਿਹੜੀ ਧਰਤੀ ਹੈ ਇਹ ਧੌਲੇ ਬਲਦ ਦੇ ਸਿਰ ਦੇ ਉੱਤੇ ਖਲੋਤੀ ਹੈ। ਇਹ ਉਹਨਾਂ ਵੱਡੇ ਵੱਡੇ ਗਿਆਨੀ, ਬੜੇ ਤਗੜੇ ਗਿਆਨੀ ਸਨ, ਉਹ ਤਤਬੇਤੇ ਸਨ ਖਾਲਸਾ ਜੀ, ਕੋਈ ਮਾੜੀ ਮੋਟੀ ਹਸਤੀ ਨਹੀਂ ਸੀ ਉਹ, ਸਿੱਧ ਵੱਡੀਆਂ ਵੱਡੀਆਂ ਕਰਾਮਾਤਾਂ ਦੇ ਮਾਲਕ ਸਨ। ਇੱਕ ਅੱਖ ਦੇ ਫੋਰ ਤੋਂ ਪਹਿਲਾਂ ਅਲੋਪ ਹੋ ਜਾਣਾ, ਗਾਇਬ ਹੋ ਜਾਣਾ, ਆਕਾਸ਼ ਨੂੰ ਉੱਡ ਜਾਣਾ ਖਾਲਸਾ ਜੀ, ਅੰਬਰਾਂ ਦੀ ਸੈਰ ਕਰ ਲੈਣੀ, ਇੱਕ ਤੀਲੇ ਦੇ ਉੱਤੇ ਬੈਠ ਜਾਣਾ, ਨਿੱਕਾ ਸਰੂਪ ਕਰ ਲੈਣਾ, ਵੱਡਾ ਸਰੂਪ ਕਰ ਲੈਣਾ, ਪਾਣੀ ਦੇ ਉੱਤੇ ਚੱਲ ਪੈਣਾ, ਅੱਗ ਪ੍ਰਗਟ ਕਰ ਲੈਣੀ, ਇਹੋ ਜਿਹੀਆਂ ਇਤ ਆਦਿਕ ਜਿਹੜੀਆਂ ਸ਼ਕਤੀਆਂ ਉਹ ਆਮ ਪ੍ਰਗਟ ਕਰਦੇ ਸਨ। ਤੇ ਉਹਨਾਂ ਦਾ ਇਹ ਸਵਾਲ ਸੀ ਵੀ ਮਹਾਰਾਜ ਜਿਹੜੀ ਧਰਤੀ ਆ ਧੌਲੇ ਬਲਦ ਉੱਤੇ ਖਲੋਤੀ ਆ, ਤੇ ਉਸ ਵੇਲੇ ਮਹਾਰਾਜ ਜੀ ਨੇ ਉਹਨਾਂ ਨੂੰ ਕਹਿਣਾ ਕੀਤਾ ਸੀ, ਭਲਿਓ ਮੈਨੂੰ ਇਹ ਦੱਸੋ ਫਿਰ ਧੌਲਾ ਬਲਦ ਕਿਹਦੇ ਸਿਰ ਤੇ ਖਲੋਤਾ, ਉਹਦੇ ਪੈਰ ਕੀਤੇ ਨੇ, ਉਹ ਫਿਰ ਧਰਤੀ ਤੇ ਖਲੋਤਾ ਹੋਵੇਗਾ, ਧਰਤੀ ਥੱਲੇ ਫਿਰ ਬਲਦ ਹੋਵੇਗਾ, ਫਿਰ ਧਰਤੀ ਹੋਵੇਗੀ। ਉਹਨਾਂ ਨੂੰ ਗਿਆਨ ਹੋ ਗਿਆ ਸੀ ਵੀ ਨਹੀਂ, ਬਿਲਕੁਲ ਮਹਾਰਾਜ ਜੀ ਸੱਚ ਕਹਿ ਰਹੇ ਨੇ ਕਿ ਇਹ ਦਇਆ ਦੇ ਕਰਕੇ ਜਿਹੜਾ ਖਲੋਤਾ ਹੋਇਆ, ਇਹ ਧਰਤੀ ਜਿਹੜੀ ਹੈ ਇਹ ਦਇਆ ਕਰਕੇ ਖਲੋਤੀ ਹੈ, ਧਰਮ ਕਰਕੇ ਖਲੋਤੀ ਹੈ। ਜੇ ਖਾਲਸਾ ਜੀ ਧਰਤੀ ਉੱਤੇ ਧਰਮ ਹੈ ਤੇ ਦਇਆ ਹੈ, ਤੇ ਨਹੀਂ ਤੇ ਖਾਲਸਾ ਜੀ ਇੱਥੇ ਕੱਖ ਨਹੀਂ ਹੈ। ਤੇ ਜਿਹੜੇ ਕਹਿੰਦੇ ਆ ਕਿ ਰੱਬ ਹੈ ਨਹੀਂ, ਜੇ ਰੱਬ ਹੈ ਨਹੀਂ ਫਿਰ ਧਰਮ ਤਾਂ ਦੂਰ ਦੂਰ ਤੱਕ ਨਹੀਂ ਹੈਗਾ। ਸੋ ਇਸ ਕਰਕੇ ਭਾਈ ਜੇ ਤੁਹਾਡਾ ਕੋਈ ਸੱਜਣ ਮਿੱਤਰ ਹੈ, ਤੁਸੀਂ ਉਹਦੀ ਹਮਾਇਤ ਕਰਨ ਉਤਰੋ ਤਾਂ ਹਮਾਇਤ ਕਰਕੇ ਇਹ ਕਹੋ ਕਿ ਰੱਬ ਝੂਠਾ ਤੇ ਸਾਡਾ ਮਿੱਤਰ ਸੱਚਾ, ਫਿਰ ਤੁਹਾਡੇ ਤੋਂ ਵੱਡਾ ਕਿਰਤਕਣ ਹੋਰ ਨਹੀਂ ਕੋਈ ਹੋ ਸਕਦਾ। ਮਹਾਰਾਜ ਕਹਿੰਦੇ ਨੇ ਅਕਾਲ ਪੁਰਖ ਸੱਚੇ ਪਾਤਸ਼ਾਹ ਮਹਾਰਾਜ ਦੀ ਬਾਣੀ ਨੂੰ ਲੋਕ ਨਹੀਂ ਮੰਨ ਰਹੇ ਖਾਲਸਾ ਜੀ। ਕਿਸੇ ਬੰਦੇ ਦੀ ਗੱਲ ਉੱਦਾਂ ਭੱਜ ਕੇ ਮੰਨ ਲੈਂਦੇ, ਜੇ ਕੋਈ ਬੰਦਾ ਜਿਹੜਾ ਦੁਖੀ ਦਾ ਨਹੀਂ ਹੁੰਦਾ ਖਾਲਸਾ ਜੀ ਉਹਦੀ ਗੱਲ ਲੋਕੀ ਮੰਨ ਲੈਂਦੇ, ਪਰ ਜਿਹੜਾ ਅਕਾਲ ਪੁਰਖ ਵਾਹਿਗੁਰੂ ਕਲਗੀਧਰ ਸੁਆਮੀ ਮਹਾਰਾਜ ਕਹਿ ਰਹੇ, ਜ਼ਮੀਨ ਜਮਾਨ ਕੈ ਬਿਖੈ ਸਮਸਤ ਏਕ ਜੋਤ ਹੈ, ਨਾ ਘਾਟ ਹੈ ਨਾ ਬਾੜ ਹੈ, ਨਾ ਘਾਟ ਬਾੜ ਹੋਤ ਹੈ। ਉਹ ਕਹਿੰਦੇ ਜ਼ਮੀਨ ਤੇ ਜਮਾਨ ਅਸਮਾਨ, ਇਹਦੇ ਵਿੱਚ ਇੱਕ ਜੋਤ ਕੰਮ ਕਰ ਰਹੀ ਹੈ। ਉਹ ਜਿਹੜੀ ਜੋਤ ਹੈ ਨਾ ਘਟਦੀ ਹੈ ਨਾ ਵੱਧਦੀ ਹੈ, ਲਗਾਤਾਰ ਨਿਰੰਤਰ ਕੰਮ ਕਰ ਰਹੀ ਹੈ, ਜੀਵਾਂ ਨੂੰ ਪਾਲ ਰਹੀ ਹੈ, ਸੁੱਖ ਦੇ ਰਹੀ ਹੈ। ਖਾਲਸਾ ਜੀ ਹਵਾ ਜਿਹੜੀ ਸਾਨੂੰ ਮਿਲ ਰਹੀ ਹੈ, ਸੂਰਜ ਜਿਹੜਾ ਹੈ ਲਾਈਟ ਲੈ ਕੇ ਉਸ ਪਰਮੇਸ਼ਰ ਤੋਂ ਪ੍ਰਕਾਸ਼ ਲੈ ਕੇ ਧਰਤੀ ਤੇ ਸਾਨੂੰ ਦੇ ਰਿਹਾ, ਬਨਸਪਤੀ ਬਣ ਰਹੀ ਜਿਹਦੇ ਨਾਲ ਅਸੀਂ ਅੰਨ ਖਾਣਾ, ਜੀਵ ਜੰਤੂ ਪੈਦਾ ਹੋ ਰਹੇ, ਸ੍ਰਿਸ਼ਟੀ ਵੱਧ ਫੁੱਲ ਰਹੀ ਹੈ। ਤੇ ਇਹ ਸਾਰਾ ਜਿਹੜਾ ਨਿਯਮ ਬੰਨ ਬੰਨਿਆ ਹੋਇਆ ਮਹਾਰਾਜ ਜੀਆਂ ਨੇ ਧਰਤੀ ਦੇ ਉੱਤੇ, ਕੌਣ ਕਰ ਰਿਹਾ ਜੇ ਰੱਬ ਹੈ ਨਹੀਂ? ਮਹਾਰਾਜ ਕਹਿੰਦੇ ਮੂਰਖੋ ਮੂਰਖਾਂ ਵਾਲੀ ਗੱਲ ਨਾ ਕਰੋ, ਸਤਿਗੁਰੂ ਅਕਾਲ ਪੁਰਖ ਦੀ ਬਾਣੀ ਦਾ ਪੱਲਾ ਫੜੋ, ਬਾਣੀ ਪੜ੍ਹਿਆ ਖਾਲਸਾ ਜੀ ਸੋਝੀ ਆਉਂਦੀ ਹੈ। ਇਹ ਅਫਸੋਸ ਦੀ ਗੱਲ ਹੈ ਕਿ ਸਾਡੇ ਲੋਕਾਂ ਨੇ ਸਤਿਗੁਰੂ ਦੀ ਬਾਣੀ ਨੂੰ ਨਹੀਂ ਮੰਨਿਆ, ਪਰ ਗੋਰੇ ਖਾਲਸਾ ਜੀ ਬਾਣੀ ਪੜ੍ਹ ਪੜ੍ਹ ਕੇ ਸੋਝੀ ਲੈ ਰਹੇ ਆ ਕਿ ਇਹ ਧਰਤੀ ਉੱਤੇ ਕੀ ਹੈ, ਇਹ ਧਰਤੀ ਉੱਤੇ ਕਿਹਦਾ ਰਾਜ ਹੋਵੇਗਾ, ਇਹ ਧਰਤੀ ਉੱਤੇ ਜਿਹੜਾ ਸਭ ਤੋਂ ਸ਼੍ਰੋਮਣੀ ਜਿਹੜਾ ਧਰਮ ਹੈ ਕਿਹੜਾ ਹੈ। ਉਹ ਕਹਿ ਰਹੇ ਆ ਕਿ ਸਿੱਖ ਧਰਮ ਜਿਹੜਾ ਹੈ ਜਾਂ ਇਹ ਪੰਥ ਹੈ ਖਾਲਸਾ ਜੀ, ਇਹ ਖਾਲਸਾ ਪੰਥ ਸਿਰਮੌਰ ਹੈ। ਤੇ ਸਾਡੇ ਲੋਕੀ ਕਹਿ ਰਹੇ ਰੱਬ ਹੈ ਨਹੀਂ।
ਰੱਬ ਨੂੰ ਮੰਨ ਕੇ ਕੀ ਕਰਨਾ, ਬਾਣੀ ਪੜ੍ਹਿਆ ਵੀ ਕੁਝ ਹੁੰਦਾ? ਉਹਨਾਂ ਨੇ ਇਹ ਢੰਡੋਰਾ ਪਿੱਟ ਦਿੱਤਾ ਕਿ ਅਖੰਡ ਪਾਠ ਸਾਹਿਬ ਕਰਾਉਣੇ ਗਲਤ ਨੇ, ਬਾਣੀ ਪੜ੍ਹਨੀ ਗਲਤ ਹੈ, ਸਹਿਜ ਪਾਠ ਕਰਨਾ ਗਲਤ ਹੈ, ਤੋਤਾ ਤੋਤਾ ਰਟਣਾ, ਵਾਹਿਗੁਰੂ ਵਾਹਿਗੁਰੂ ਕਰਨਾ, ਦੁਪਹਿਰ ਵੇਲੇ ਚੁਪਹਿਰਾ ਨਾ ਕੱਟੋ, ਬਾਣੀ ਨਾ ਪੜ੍ਹੋ, ਆਹ ਨਾ ਕਰੋ, ਉਹ ਨਾ ਕਰੋ, ਸਾਰਾ ਕੁਛ ਕਰਕੇ ਸੰਗਤ ਨੂੰ ਹਟਾਉਣਾ ਚਾਹੁੰਦੇ ਆ। ਪਰ ਮਹਾਰਾਜ ਕਹਿੰਦੇ ਭਾਈ ਸਤਿਗੁਰੂ ਬਾਣੀ ਅੰਦਰ ਕਹਿੰਦੇ ਆ, ਤੇ ਬਾਣੀ ਵਿੱਚ ਬਾਬਾ ਜੀ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਨੇ ਸ਼ਲੋਕਾਂ ਅੰਦਰ, ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਕਹਿੰਦੇ ਇੱਕ ਘੜੀ ਤੋਂ ਅੱਧੀ ਘੜੀ, ਅੱਧੀ ਤੋਂ ਵੀ ਅੱਧੀ, ਜੇ ਕੋਈ ਮਹਾਰਾਜ ਦੇ ਦਰ ਵਿੱਚ ਸੰਗਤ ਵਿੱਚ ਬਹਿ ਕੇ ਗੁਰਸਿੱਖਾਂ ਦੀ ਸੰਗਤ ਕਰ ਲੈਂਦਾ ਹੈ ਜਾਂ ਗੁਰੂ ਕੇ ਬਚਨ ਸੁਣ ਲੈਂਦਾ ਹੈ, ਮਹਿਮਾ ਸੁਣ ਲੈਂਦਾ ਹੈ, ਮਹਾਰਾਜ ਕਹਿੰਦੇ ਉਹਦਾ ਕੀ ਲਾਭ ਹੈ ਕੋਈ ਕਹਿ ਨਹੀਂ ਸਕਦਾ। ਏਡੀ ਵੱਡੀ ਗੱਲ ਖਾਲਸਾ ਜੀ ਉਹਨਾਂ ਨੇ ਬਾਣੀ ਵਿੱਚ ਆਖੀ ਹੈ, ਤੇ ਸਾਡੇ ਲੋਕ ਕਹਿੰਦੇ ਫਿਰਦੇ ਆ ਕਿ ਬਾਣੀ ਪੜ੍ਹਨਾ ਕੀ ਹੁੰਦਾ। ਜਿਵੇਂ ਮਹਾਰਾਜ ਸੱਚੇ ਪਾਤਸ਼ਾਹ ਹੀ ਜਾਣਦੇ, ਦਾਸ ਨੂੰ ਨਾ ਥੋੜ੍ਹੇ ਦਿਨ ਪਹਿਲਾਂ ਕਿਸੇ ਦਾ ਫੋਨ ਆਇਆ, ਮੈਂ ਕਿਸੇ ਦਾ ਫੋਨ ਚੱਕਦਾ ਨਹੀਂ, ਸੱਚੀਓ ਨਹੀਂ ਚੱਕਦਾ, ਤੇ ਮੇਰੀ ਬੇਨਤੀ ਵੀ ਹੈ ਭਾਈ WhatsApp ਚੱਲਦਾ ਹੈ, ਉਹ 'ਤੇ ਮੈਨੂੰ ਮੈਸੇਜ ਕਰਿਆ ਕਰੋ, ਵੋਇਸ ਮੈਸੇਜ ਕਰਿਆ ਕਰੋ, ਮੈਂ ਜਿਸ ਵੇਲੇ ਸੁਣਾਂਗਾ ਰਿਪਲਾਈ ਕਰਾਂਗਾ, ਫੋਨ ਨਾ ਕਰਿਆ ਕਰੋ। ਫੋਨ ਨਹੀਂ ਚੱਕ ਹੁੰਦਾ, ਗੱਡੀ ਚਲਾਉਂਦੇ ਰਹੀਦਾ ਸਾਰਾ ਦਿਨ, ਕਦੇ ਕਿਤੇ ਕਦੇ ਕਿਤੇ, ਕਈ ਕੁਛ ਕਰਦੇ ਆ ਕਦੇ ਕੁਛ ਕਰਦੇ ਆ, ਤੇ ਫੋਨ ਨਹੀਂ ਚੱਕ ਹੁੰਦਾ। ਕਈਆਂ ਦਾ ਖਾਲਸਾ ਜੀ ਇਹ ਵਤੀਰਾ ਹੈ ਕਿ ਉਹ ਬੋਲਦੇ ਆ ਕਿ ਫੋਨ ਨਹੀਂ ਤੁਸੀਂ ਚੱਕਦੇ। ਮੈਂ ਨੰਬਰ ਇਸ ਕਰਕੇ ਦਿੱਤਾ, ਉਹਦੇ ਥੱਲੇ ਲਿਖਿਆ ਸਿਰਫ WhatsApp ਹੈ, ਉੱਥੇ ਤੁਸੀਂ ਮੈਸੇਜ ਕਰ ਸਕਦੇ ਹੋ, ਮੈਸੇਜ ਦਾ ਮੈਂ ਰਿਪਲਾਈ ਜ਼ਰੂਰ ਕਰਾਂਗਾ। ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਨਾ ਇੱਕ ਚਲੋ ਇੱਕ ਮਾਤਾ ਜੀ ਹੁਣਾਂ ਨੇ ਮੈਨੂੰ ਮੈਸੇਜ ਫੋਨ ਕੀਤਾ, ਉਹ ਕਹਿੰਦੇ ਵੀ ਸਾਡੇ ਘਰੇ ਬਹੁਤ ਕਲਾ ਕਲੇਸ਼ ਹੈ। ਤੇ ਮੈਂ ਨਾ ਪਹਿਲਾਂ ਵੀ ਕਈਆਂ ਦੇ ਦੱਸੇ, ਪਰ ਇਹ ਅਨੋਖੀ ਗੱਲ ਸੀ। ਮੈਂ ਮਾਤਾ ਜੀ ਨੂੰ ਕਿਹਾ, ਮੈਂ ਕਿਹਾ ਮਾਤਾ ਜੀ ਕਿ ਮੂਲ ਮੰਤਰ ਦਾ ਅਭਿਆਸ ਕਰਿਆ ਕਰੋ। ਤੇ ਮਾਤਾ ਨਾ ਅੱਗੋਂ ਬੜੀ ਜ਼ੋਰ-ਜ਼ੋਰ ਦੀ ਹੱਸੀ, ਤੇ ਹੱਸੀ ਵੀ ਇੱਦਾਂ ਲਾ ਲਓ ਤੀਹ ਸੈਕਿੰਡ ਪੰਤਾਲੀ ਸੈਕਿੰਡ ਉਹ ਹੱਸਦੀ ਰਹੀ। ਹੱਸ ਹੱਸ ਕੇ ਕਹਿੰਦੀ ਬਸ ਇਹੋ ਹੀ ਕਮੀ ਸੀ, ਕਹਿੰਦੀ ਮੈਨੂੰ, ਮੈਂ ਤੁਹਾਨੂੰ ਫੋਨ ਲਾ ਲਿਆ ਗਲਤੀ ਨਾਲ। ਕਹਿੰਦੀ ਬੜੇ ਬਾਬਿਆਂ ਨੇ ਟੋਟਕੇ ਛੱਡੇ ਮੈਨੂੰ, ਕਹਿੰਦੇ ਪਾਠ ਕਰਿਆ ਕਰ, ਪਾਠਾਂ ਨਾਲ ਵੀ ਕੁਝ ਹੁੰਦਾ। ਕਹਿੰਦੀ ਉਹ ਖਾਲਸਾ ਜੀ ਇਹੋ ਜਿਹੇ ਬੰਦਿਆਂ ਦੀ ਮੱਤ ਤੇ ਇੱਥੇ ਖਲੋਤੀ ਆ ਤੇ ਸੁੱਖ ਭਾਲਦੇ ਫਿਰਦੇ, ਤੇ ਜੇ ਤੁਸੀਂ ਪਾਠ ਨਹੀਂ ਕਰਦੇ ਤੇ ਆਪਾਂ ਸੋਚ ਵਿਚਾਰ ਕੇ ਵੇਖੀਏ, ਤੇ ਉਹ ਮਾਤਾ ਨੂੰ ਵੀ ਇਹ ਅਕਲ ਚਾਹੀਦੀ ਹੈ ਜੇ ਸੁਣਦੇ ਹੋਣ, ਵੈਸੇ ਤਾਂ ਉਹ ਸੁਣਦੇ ਹੀ ਨਹੀਂ ਹੋਣੇ, ਕਿਉਂਕਿ ਜਿੱਦਾਂ ਦੀ ਉਹਨਾਂ ਦੀ ਬਿਰਤੀ ਦੇਖੀ ਹੈ ਮੈਂ, ਉਹ ਸੁਣਦੇ ਤਾਂ ਨਹੀਂ ਹੋਣਗੇ। ਤੇ ਜੇ ਸੁਣਦੇ ਹੋਣਗੇ ਤੇ ਮੈਂ ਉਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ। ਤੇ ਸੰਗਤ ਜੀ ਤੁਸੀਂ ਆਪ ਸੋਚ ਸਕਦੇ ਹੋ, ਜਿਹੜੀ ਬੀਬੀ ਨੂੰ ਪਾਠ ਕਰਨ ਤੇ ਕਿਹਾ ਤੇ ਉਹ ਹੱਸੀ ਤੇ ਹੱਸ ਕੇ ਕਹਿੰਦੀ ਵੀ ਬਸ ਇਹੋ ਕੁਝ ਸੁਣਨਾ ਬਾਕੀ ਸੀ, ਵੀ ਹੁਣ ਮੈਂ ਪਾਠਾਂ ਦੇ ਚੱਕਰਾਂ 'ਚ ਪਵਾਂ। ਜਿਹੜੀ ਮਾਈ ਨੂੰ ਦੁੱਖ ਹੈ ਪਾਠ ਨਹੀਂ ਕਰਦੀ, ਤੇ ਖਾਲਸਾ ਜੀ ਉਹ ਸੁੱਖ ਕਿਵੇਂ ਭਾਲਦੀ ਹੈ ਵੀ ਕੌਣ ਸੁੱਖ ਦਊਗਾ? ਬਿਨਾਂ ਬਾਣੀ ਤੋਂ ਸੁੱਖ ਮਿਲ ਸਕਦਾ? ਨਹੀਂ ਮਿਲ ਸਕਦਾ। ਮਹਾਰਾਜ ਕਹਿੰਦੇ ਨੇ ਕਿ ਸਾਰਾ ਸੰਸਾਰ ਜਿਹੜਾ ਭਰਮ ਵਿੱਚ ਪਿਆ ਹੋਇਆ ਖਾਲਸਾ ਜੀ, ਭਰਮ ਕਿਵੇਂ ਦਾ ਹੈ?
ਕਿ ਉਹਨਾਂ ਨੂੰ ਇਹ ਲੱਗਦਾ ਕਿ ਅਸੀਂ ਦੁਨੀਆ ਤੋਂ ਸਿਆਣੇ ਆ। ਜਿਹੜੇ ਆ ਗ੍ਰੰਥੀ ਸਿੰਘ ਨੇ ਜਾਂ ਗੁਰੂ ਕੇ ਵਜ਼ੀਰ ਜਾਂ ਸੰਤ ਮਹਾਂਪੁਰਸ਼ ਜਾਂ ਗੁਰੂ ਕੀ ਸੰਗਤ ਜਾਂ ਨੇਕ ਪੁਰਖਾਂ ਦੀ ਸੰਗਤ ਜਾਂ ਸਤਿਗੁਰੂ ਮਹਾਰਾਜ ਦੇ ਉਪਦੇਸ਼ ਬਚਨ, ਉਹਨਾਂ ਨੂੰ ਲੱਗਦਾ ਵੀ ਇਹ ਸਾਰੇ ਝੂਠੇ ਆ ਤੇ ਜੋ ਜ਼ਿੰਦਗੀ ਵਿੱਚ ਮੈਂ ਸਿੱਖਿਆ ਵੀਹਾਂ ਕੁ ਸਾਲਾਂ ਦੇ ਵਿੱਚ ਵੀ ਇਹ ਸਭ ਤੋਂ ਜ਼ਿਆਦਾ ਜਿਹੜਾ ਗਿਆਨ ਮੈਨੂੰ ਹੀ ਪ੍ਰਾਪਤ ਹੈ, ਮੈਨੂੰ ਸਭ ਪਤਾ ਤੇ ਸੰਸਾਰ ਨੂੰ ਕੱਖ ਨਹੀਂ ਪਤਾ। ਪਰ ਮਹਾਰਾਜ ਕਹਿੰਦੇ ਤੂੰ ਭਾਈ ਸੰਸੇ ਵਿੱਚ ਹੈ, ਤੂੰ ਭਰਮ ਵਿੱਚ ਪਿਆ ਹੋਇਆ, ਤੈਨੂੰ ਤਾਂ ਸੋਝੀ ਨਹੀਂ ਹੈ। ਤੇ ਬਾਬਾ ਜੀ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਨੇ, ਕਬੀਰ ਰਾਮ ਨਾਮ ਜਾਣਿਓ ਨਹੀਂ ਪਾਲਿਓ ਕਟਕ ਕੁਟੰਬ। ਕਹਿੰਦੇ ਤੂੰ ਕਦੇ ਵਾਹਿਗੁਰੂ ਜੀ ਦਾ ਮਹਾਰਾਜ ਜੀਆਂ ਦਾ ਜਿਹੜਾ ਅਸਲ ਰਤਨ ਹੈ ਉਹ ਨਾਮ ਜਿਹੜਾ ਹੈ ਕਦੀ ਜਾਣਿਆ ਹੀ ਨਹੀਂ, ਜਪਿਆ ਹੀ ਨਹੀਂ, ਤੇ ਆਪਣੇ ਪਰਿਵਾਰ ਨੂੰ ਟੱਬਰ ਨੂੰ ਹੀ ਪਾਲਦਾ ਰਿਹਾ। ਟੱਬਰ ਹੀ ਪਾਲਦੇ ਆ ਨਾ ਖਾਲਸਾ ਜੀ ਆਪਾਂ ਸਵੇਰੇ ਉੱਠ ਕੇ ਸ਼ਾਮਾਂ ਤੱਕ। ਹੁਣ ਇੱਥੇ ਇਹ ਗੱਲ ਬੋਲੀ ਆ ਤੇ ਇੱਥੇ ਕਈ ਇਹੋ ਜਿਹੇ ਹੋਣੇ ਆ, ਉਹਨਾਂ ਨੇ ਕਹਿਣਾ ਲੈ ਹੁਣ ਟੱਬਰ ਪਾਲਣੇ ਛੱਡ ਦਈਏ, ਹੁਣ ਕਮਾਈ ਕਰਨੀ ਛੱਡ ਦਈਏ। ਖਾਲਸਾ ਜੀ ਮੈਂ ਉਹਨਾਂ ਨੂੰ ਦੱਸ ਦੇਵਾਂ ਕਿ ਕਲਗੀਧਰ ਸਵਾਮੀ ਮਹਾਰਾਜ ਜੀਆਂ ਨੇ ਬਵੰਜਾ ਹੁਕਮ ਕੀਤੇ ਨੇ ਅਵਚਲ ਨਗਰ ਸ੍ਰੀ ਹਜੂਰ ਸਾਹਿਬ ਨੰਦੇੜ ਦੀ ਧਰਤੀ ਤੇ। ਉਹਨਾਂ ਦੇ ਵਿੱਚੋਂ ਪਹਿਲਾ ਹੁਕਮ ਜਿਹੜਾ ਹੈ ਉਹ ਹੈ ਕਿਰਤ ਕਰਨੀ। ਪਹਿਲਾ ਹੁਕਮ ਮਹਾਰਾਜ ਨੇ ਕਿਰਤ ਕਰਨੀ ਕਿਹਾ ਹੈ। ਫਿਰ ਦੂਜਾ ਹੁਕਮ ਕੀਤਾ ਨਾਮ ਜਪਣਾ। ਪਹਿਲਾਂ ਮਹਾਰਾਜ ਨੇ ਕਿਰਤ ਕਰਨੀ ਕਹੀ ਹੈ, ਪਰ ਆਪਾਂ ਕੱਲੀ ਕਿਰਤ ਹੀ ਕਰ ਛੱਡੀ ਹੈ, ਨਾਮ ਕਿਸੇ ਨੇ ਜਪਣ ਦੀ ਕੋਸ਼ਿਸ਼ ਨਹੀਂ ਕੀਤੀ। ਕਬੀਰ ਰਾਮ ਨਾਮ ਜਾਣਿਓ ਨਹੀਂ ਪਾਲਿਓ ਕਟਕ ਕੁਟੰਬ। ਕਹਿੰਦੇ ਧੰਦੇ ਹੀ ਮੈਂ ਮਰ ਗਇਓ ਬਾਹਰ ਭਈ ਨਾ ਬੰਬ। ਕਹਿੰਦੇ ਧੰਦਾ ਕਰਦਾ ਕਮਾਈ ਕਰਦਾ ਹੀ ਮਨੁੱਖ ਮਰ ਗਿਆ ਤੇ ਖਾਲਸਾ ਜੀ ਇਹਦੇ ਮੁਖੋਂ ਕਦੇ ਮਹਾਰਾਜ ਦਾ ਨਾਮ ਨਹੀਂ ਨਿਕਲਿਆ। ਕਦੇ ਨਹੀਂ ਇਹਨੇ ਕਿਹਾ ਵੀ ਪਰਮੇਸ਼ਰ ਤੇਰਾ ਸ਼ੁਕਰ ਹੈ, ਸ਼ੁਕਰਾਨਾ ਹੈ, ਤੂੰ ਸਾਨੂੰ ਇੰਨਾ ਕੁਝ ਦਿੱਤਾ, ਇੰਨੇ ਸਾਲ ਮੇਰੇ ਜ਼ਿੰਦਗੀ ਦੇ ਬਤੀਤ ਹੋ ਗਏ ਮਹਾਰਾਜ ਮੈਂ ਸੁੱਖਾਂ ਨਾਲ ਬਤੀਤ ਕੀਤੇ ਨੇ, ਤੇ ਮਹਾਰਾਜ ਅਗਲੀ ਜ਼ਿੰਦਗੀ ਦਾ ਪਤਾ ਨਹੀਂ। ਕਦੇ ਵੀ ਨਹੀਂ ਕਿਹਾ ਮਹਾਰਾਜ ਤੇਰਾ ਸ਼ੁਕਰਾਨਾ, ਅਸੀਂ ਨਾਮ ਜਪਾਂਗੇ, ਮਹਾਰਾਜ ਤੂੰ ਸਾਨੂੰ ਇੰਨਾ ਕੁਝ ਦਿੰਨਾ, ਅਸੀਂ ਤੇਰਾ ਨਾਮ ਜਪਿਆ ਕਰਾਂਗੇ, ਅਸੀਂ ਬਾਣੀ ਪੜ੍ਹਿਆ ਕਰਾਂਗੇ। ਕੋਈ ਕਹਿੰਦਾ ਨਹੀਂ ਕਹਿੰਦਾ ਖਾਲਸਾ ਜੀ। ਤੇ ਸੰਸਾਰ ਵਿੱਚ ਨਾ ਕੋਈ ਬੰਦਾ, ਜਿਵੇਂ ਮੰਨ ਲਓ ਆਪਣੇ ਬੱਚੇ ਜਿਹੜੇ ਬਾਹਰ ਗਏ ਹੋਏ ਨੇ, ਉੱਥੇ ਕੋਈ ਬੰਦਾ ਕਵੇ ਕਿ ਸਾਡੇ ਧੀ ਪੁੱਤ ਨੂੰ ਵੀ ਭਾਈ ਤੂੰ ਨਾ ਮੈਂ ਤੈਨੂੰ ਪੈਸੇ ਦਿਆ ਕਰੂੰਗਾ ਵੀ ਕੋਈ ਗੱਲ ਨਹੀਂ, ਤੂੰ ਆਪਣਾ ਕੰਮ ਕਾਜ ਵੇਖ ਲੈ ਹਨਾ, ਵੀ ਤੂੰ ਮੇਰੇ ਕੋਲ ਹਰ ਮਹੀਨੇ ਪੈਸੇ ਲੈ ਜਾਣੇ ਆ, ਡਾਲਰ ਲੈ ਜਾਣੇ ਆ, ਤੈਨੂੰ ਫਿਕਰ ਕਰਨ ਦੀ ਲੋੜ ਨਹੀਂ, ਮੈਂ ਤੇਰੀ ਮਦਦ ਕਰੂੰਗਾ। ਤੇ ਖਾਲਸਾ ਜੀ ਉਹ ਸਾਡੇ ਬੱਚੇ ਜਾਂ ਅਸੀਂ ਆਪ ਖੁਦ, ਅਸੀਂ ਉਹ ਬੰਦੇ ਦੇ ਪੈਰ ਧੋ ਧੋ ਪੀਵਾਂਗੇ। ਜੇ ਉਹ ਅੱਧੀ ਜ਼ਬਾਨ ਨਾਲ ਸਾਨੂੰ ਕੰਮ ਕਵੇ ਨਾ, ਅਸੀਂ ਭੱਜ ਭੱਜ ਕੇ ਕਰਾਂਗੇ। ਕਿਉਂ? ਕਿਉਂਕਿ ਉਹ ਸਾਨੂੰ ਪੈਸੇ ਦੇ ਰਿਹਾ। ਤੇ ਫਿਰ ਇਸ ਤੋਂ ਉਲਟ ਰੱਬ ਹੈ, ਉਹਨੇ ਸਵਾਸੇ ਦਿੱਤੇ, ਸਰੀਰ ਦਿੱਤਾ, ਰੋਜ਼ ਇੱਕ ਦਿਨ ਦੇ ਰਿਹਾ, ਰਹਿਣ ਵਾਸਤੇ ਛੱਤ ਦਿੱਤੀ, ਕੱਪੜੇ ਦਿੱਤੇ ਤਨ ਢੱਕਣ ਵਾਸਤੇ, ਮਾਪੇ ਦਿੱਤੇ, ਸੰਸਾਰ ਦਿੱਤਾ, ਹਵਾ ਪਾਣੀ ਦਿੱਤਾ, ਕੀ ਨਹੀਂ ਦਿੱਤਾ, ਖਾਣ ਪਹਿਨਣ ਸਭ ਕੁਝ ਦਿੱਤਾ, ਤੇ ਅਸੀਂ ਖਾਲਸਾ ਜੀ ਉਹਦਾ ਨਾਮ ਨਹੀਂ ਜਪ ਸਕਦੇ। ਇਹ ਇਹ ਸੋਚਣ ਵਾਲੀਆਂ ਗੱਲਾਂ ਨੇ। ਮਹਾਰਾਜ ਤੋਂ ਕਦੇ ਦੂਰ ਨਹੀਂ ਹੋਣਾ ਚਾਹੀਦਾ। ਬਹੁਤਾ ਨਹੀਂ ਜਪ ਸਕਦੇ, ਥੋੜਾ ਤੇ ਜਪੋ। ਕੋਈ ਪੰਜ ਮਿੰਟ ਤੇ ਉਹ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਦੇ ਕੱਢੋ ਕਿ ਮਹਾਰਾਜ ਜੀ ਅਸੀਂ ਪੰਜ ਮਿੰਟ ਤੇਰਾ ਨਾਮ ਜਪ ਸਕਦੇ ਹਾਂ, ਸਾਡੇ ਤੇ ਮਹਾਰਾਜ ਆਪਣੀ ਮਿਹਰ ਭਰਿਆ ਹੱਥ ਰੱਖੀ, ਆਪਣੀ ਨਜ਼ਰ ਰੱਖੀ। ਤੇ ਖਾਲਸਾ ਜੀ ਉਹ ਸਤਿਗੁਰੂ ਐਡਾ ਦਿਆਲ ਕਿਰਪਾਲੂ ਹੈ, ਐਡਾ ਦਿਆਲੂ ਹੈ, ਉਹ ਤੁਹਾਡੇ ਪੰਜਾਂ ਮਿੰਟਾਂ ਤੇ ਰੀਝ ਜਾਵੇਗਾ, ਖੁਸ਼ ਹੋ ਜਾਵੇਗਾ। ਤੁਹਾਡੇ ਇੱਕ ਵਾਰ ਮੂੰਹੋਂ ਵਾਹਿਗੁਰੂ ਕਹਿਣ ਤੇ ਖੁਸ਼ ਹੋ ਜਾਵੇਗਾ, ਪਰ ਮਨੋਂ ਕਹਿ ਕੇ ਤੇ ਵੇਖੋ। ਉਹ ਸਤਿਗੁਰਾਂ ਨੂੰ ਵਿਸਾਰੋ ਨਾ, ਸਤਿਗੁਰੂ ਨਾਲ ਜੁੜੀਏ, ਕਲਗੀਧਰ ਸੁਆਮੀ ਮਹਾਰਾਜ ਦੇ ਚਰਨਾਂ ਦੀ ਪ੍ਰੀਤ ਪਾਈਏ, ਮਾਤਾ ਸਾਹਿਬ ਦੇਵਾਂ ਕੌਰ ਨਾਲ ਪ੍ਰੇਮ ਪ੍ਰੇਮ ਕਰੀਏ ਖਾਲਸਾ ਜੀ, ਜਿਨ੍ਹਾਂ ਨੇ ਸਾਡੇ ਵਾਸਤੇ ਆਪਣੇ ਬੱਚੇ ਸ਼ਹੀਦ ਕਰਵਾ ਲਏ। ਸਾਰਾ ਪੰਥ ਖਾਲਸਾ ਜੀ ਮਹਾਰਾਜ ਨੇ ਸਜਾਉਣ ਵਾਸਤੇ ਆਪਣਾ ਪਰਿਵਾਰ ਜਿਹੜਾ ਹੈ ਉਹ ਖੇਰੂੰ ਖੇਰੂੰ ਕਰਵਾ ਲਿਆ, ਸ਼ਹੀਦ ਕਰਵਾ ਲਿਆ। ਸੋ ਐਸੇ ਸਤਿਗੁਰਾਂ ਨੂੰ ਕਦੇ ਨਾ ਵਿਸਾਰੀਏ ਜਿਨ੍ਹਾਂ ਨੇ ਸਾਡੇ ਵਾਸਤੇ ਸਭ ਕੁਝ ਕੀਤਾ। ਮਹਾਰਾਜ ਕਿਰਪਾ ਕਰਨ ਸਾਨੂੰ ਸੁਮੱਤ ਆਵੇ। ਆਓ ਖਾਲਸਾ ਜੀ, ਅੱਜ ਦੀ ਹੱਡਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਮਿਹਰ ਸਦਕਾ, ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਸਦਕਾ, ਬਾਬਾ ਨੂਰ ਸਿੰਘ ਸਾਹਿਬ ਦੀ ਮਿਹਰ ਸਦਕਾ ਜੋ ਆਈ ਹੈ, ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਮਿਹਰਾਂ ਕਰ ਰਹੇ। ਆਪਾਂ ਵੀ ਭਾਈ ਸਤਿਗੁਰਾਂ ਦੇ ਚਰਨਾਂ ਨਾਲ ਝੁਕੀਏ, ਸਤਿਗੁਰਾਂ ਨੂੰ ਆਪਣਾ ਸਭ ਕੁਝ ਮੰਨੀਏ, ਥਾਂ ਥਾਂ ਤੇ ਸੀਸ ਨਾ ਝੁਕਾਈਏ। ਦੇਣ ਵਾਲਾ ਇੱਕੋ ਦਾਤਾ ਹੈ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵੰਦੀ ਅਗਣਤ ਭਰੇ ਭੰਡਾਰ। ਉਹ ਸਾਰਿਆਂ ਨੂੰ ਦੇਣ ਵਾਲਾ ਇੱਕੋ ਦਾਤਾ ਹੈ। ਭਾਈ ਰਾਹ ਵੱਖੋ ਵੱਖਰੇ ਨੇ। ਜਿਵੇਂ ਆਪਾਂ ਕਿਸੇ ਦੁਕਾਨ ਤੇ ਚੱਲ ਜਾਈਏ, ਉੱਥੋਂ ਚੀਜ਼ ਲੈ ਲਈਏ ਤੇ ਕਹਿ ਦਈਏ ਵੀ ਦੁਕਾਨ ਵਾਲਾ ਹੀ ਰੱਬ ਹੈ। ਨਹੀਂ, ਦੁਕਾਨ ਵਾਲਾ ਵੀ ਕਿਤੋਂ ਲੈ ਕੇ ਆਇਆ ਤੇ ਜਿੱਥੋਂ ਲੈ ਕੇ ਆਇਆ ਉਹ ਵੀ ਕਿਤੋਂ ਲੈ ਕੇ ਆਇਆ। ਸੋ ਇਸੇ ਪ੍ਰਕਾਰ ਉਹ ਇੱਕੋ ਦਾਤਾ ਹੈ। ਧੰਨ ਗੁਰੂ ਨਾਨਕ ਸਾਹਿਬ ਨੂੰ ਸਿਮਰੀਏ। ਆਓ ਹੱਡ ਬੀਤੀ ਸਰਵਣ ਕਰੀਏ। ਇੱਕ ਭਾਈ ਸਾਹਿਬ ਹੁਣਾਂ ਨੇ ਸੁਣਾਉਣਾ ਕੀਤੀ ਹੈ ਕਿ ਬਾਬਾ ਦੀਪ ਸਿੰਘ ਸਾਹਿਬ ਹੁਣਾਂ ਨੇ ਉਹਨਾਂ ਤੇ ਬਹੁਤ ਕਿਰਪਾ ਕੀਤੀ। ਉਹ ਵੀਰ ਜੀ ਦੱਸਦੇ ਕਿ ਮੈਂ ਪਹਿਲਾਂ ਨਾ ਅਸਲ ਦੇ ਵਿੱਚ ਤੁਹਾਨੂੰ ਦੱਸਾਂ ਤੇ ਕਾਮਰੇਡ ਬੰਦਾ ਹਾਂ, ਨਾਸਤਕ ਬੰਦਾ ਸਾਂ, ਮਹਾਰਾਜ ਦੀ ਮਹਿਮਾ ਨੂੰ ਨਹੀਂ ਸੀ ਜਾਣਦਾ, ਦਸਮ ਪਾਤਸ਼ਾਹ ਦੀ ਬਾਣੀ ਨੂੰ ਨਿੰਦਦਾ ਸਾਂ। ਸੋ ਐਵੇਂ ਦਾ ਮੇਰਾ ਸੁਭਾਅ ਸੀ ਤੇ ਮੈਂ ਇਹੋ ਜਿਹੇ ਬੰਦਿਆਂ ਨੂੰ, ਤੇ ਬਹੁਤੀ ਕੋਈ ਪੁਰਾਣੀ ਗੱਲ ਨਹੀਂ ਹੈ ਖਾਲਸਾ ਜੀ, ਇਸੇ ਸਮੇਂ ਇਸੇ ਸਾਲ ਦੇ ਵਿੱਚ ਜਿੱਦਾਂ ਪਿਛਲਾ ਚੌਵੀ ਲੰਘਿਆ, ਇਹਦੇ ਵਿੱਚ ਹੀ ਉਹਦੇ ਤੇ ਕਿਰਪਾ ਹੁੰਦੀ ਹੈ ਸਤਿਗੁਰਾਂ ਦੀ ਬੇਅੰਤ। ਤੇ ਕਹਿੰਦਾ ਮੈਂ ਨੇਕੀ ਨੂੰ ਸੁਣਦਾ ਸਾਂ, ਜਿਹੜਾ ਉਹ ਹਰਨੇਕ ਸਿੰਘ ਨੇਕੀ ਹੈ, ਨਿਕੰਮਾ ਤੇ ਖਾਲਸਾ ਜੀ ਨਰਕਾਂ ਦਾ ਭਾਗੀ, ਜਿਹਦਾ ਨਾਂ ਲੈਣਾ ਹੀ ਮੈਂ ਕਹਿੰਦਾ ਮਾੜਾ, ਤੇ ਫਿਰ ਵੀ ਚਲੋ ਆਪਾਂ ਲੈ ਦਿੱਤਾ, ਮੈਂ ਤਾਂ ਕਹਿੰਦਾ ਉਹਦਾ ਨਾਂ ਲੈ ਕੇ ਵੀ ਬੰਦਾ ਨਰਕਾਂ 'ਚ ਚੱਲ ਜਾਵੇ। ਸੋ ਸੱਚੇ ਪਾਤਸ਼ਾਹ ਬਖਸ਼ ਲੈਣ ਇਹੋ ਜਿਹੇ ਲਫੰਡਰਾਂ ਦਾ ਨਾਂ। ਮਹਾਰਾਜ ਨੇ ਧਰਤੀ ਦੇ ਖਾਲਸਾ ਜੀ ਬਹੁਤ ਤਰ੍ਹਾਂ ਦੇ ਲੋਕ ਪੈਦਾ ਕੀਤੇ ਆ, ਉਹਨਾਂ ਦੇ ਵਿੱਚੋਂ ਜਿਹੜਾ ਸਿਰੇ ਦਾ ਨਿਕੰਮਾ ਤੇ ਨਰਕ ਹੈ, ਜਿਹੜਾ ਮਹਾਰਾਜ ਦੀ ਬਾਣੀ ਨੂੰ ਨਿੰਦਦਾ, ਇਤਿਹਾਸ ਨੂੰ ਨਿੰਦਦਾ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਾਂ ਪਾਤਸ਼ਾਹੀਆਂ ਤੱਕ ਸਾਧੂ ਸੰਤਾਂ ਸਾਰਿਆਂ ਨੂੰ ਨਿੰਦਦਾ, ਇਹ ਤੋਂ ਵੱਡਾ ਨਿੰਦਕ ਹੋਰ ਖਾਲਸਾ ਜੀ ਸੰਸਾਰ ਵਿੱਚ ਮੈਂ ਅਜੇ ਤੱਕ ਨਹੀਂ ਵੇਖਿਆ। ਉਹ ਕਹਿੰਦਾ ਮੈਂ ਉਹਨੂੰ ਸੁਣਦਾ ਸਾਂ ਤੇ ਮੇਰੀ ਬਿਰਤੀ ਉਹੋ ਜਿਹੀ ਸੀ। ਮੇਰੇ ਘਰਦਿਆਂ ਨੇ ਫੋਨ ਕਰਨਾ, ਮੈਂ ਨਿਊਜ਼ੀਲੈਂਡ ਰਹਿੰਦਾ ਸਾਂ, ਮੇਰੇ ਘਰਦਿਆਂ ਨੇ ਫੋਨ ਕਰਨਾ ਵੀ ਤੂੰ ਪੁੱਤ ਨਾਮ ਜਪਿਆ ਕਰ, ਬਾਣੀ ਪੜ੍ਹਿਆ ਕਰ, ਤੇ ਮੈਂ ਉਹਨਾਂ ਨੂੰ ਕਹਿਣਾ ਵੀ ਐਵੇਂ ਮੇਰੇ ਲਾਗੇ ਤੁਸੀਂ ਆਹ ਨਾਂ ਨਾ ਲਿਆ ਕਰੋ। ਕਹਿੰਦਾ ਜਦੋਂ ਮੇਰੀ ਮਾਤਾ ਨੇ ਕਹਿਣਾ ਨਾ ਪੁੱਤ ਬਾਣੀ ਪੜ੍ਹਿਆ ਕਰ, ਤੇ ਮੈਂ ਕਹਿਣਾ ਵੀ ਮਾਤਾ ਵੀ ਮੈਂ ਤੈਨੂੰ ਫੋਨ ਹੀ ਨਹੀਂ ਕਰਨਾ। ਕਹਿੰਦਾ ਇੱਕ ਇੱਕ ਹਫ਼ਤਾ ਮੈਂ ਫੋਨ ਨਾ ਕਰਨਾ।
ਕਹਿੰਦੇ ਬਾਅਦ ਵਿੱਚ ਕੀ ਹੁੰਦਾ ਕਿ ਮੈਂ ਪਿਛਲੇ ਨੌ ਦਸ ਸਾਲਾਂ ਤੋਂ ਨਿਊਜ਼ੀਲੈਂਡ ਆ, ਬੜਾ ਸੋਹਣਾ ਮੇਰਾ ਕੰਮ ਸੀ, ਬੜੀ ਮਹਾਰਾਜ ਦੀ ਕਿਰਪਾ, ਪੈਸੇ ਚੰਗੇ, ਐਸ਼ ਕਰਦਾ ਰਿਹਾ ਉੱਥੇ ਤੇ ਪੁੱਠਿਆਂ ਕੰਮਾਂ ਦੇ ਵਿੱਚ ਪਿਆ ਹੋਇਆ ਸਾਂ। ਕਹਿੰਦੇ ਫਿਰ ਇਹੋ ਜਿਹਾ ਸਮਾਂ ਆਉਂਦਾ, ਇੱਦਾਂ ਸੱਟ ਵੱਜਦੀ ਹੈ ਵੀ ਸਾਡੇ ਕੋਲੋਂ ਇੱਕ ਕਹਿੰਦਾ ਕੋਈ ਇਹੋ ਜਿਹੀ ਮੇਰੇ ਕੋਲ ਗਲਤੀ ਹੋ ਜਾਂਦੀ, ਉਹਨਾਂ ਦੱਸੀ ਨਹੀਂ। ਕਹਿੰਦੇ ਇਹੋ ਜਿਹੀ ਗਲਤੀ ਹੋ ਜਾਂਦੀ, ਮੈਂ ਮੂਧੇ ਮੂੰਹ ਡਿੱਗਦਾ ਤੇ ਮੈਂ ਕਹਿੰਦਾ ਦਿਨਾਂ ਦੇ ਵਿੱਚ ਹੀ ਇੱਦਾਂ ਕਹਿ ਲਓ ਕਿ ਬੰਦਾ ਬੰਦੇ ਦੀ ਅੱਖ ਬੰਦ ਹੋਈ, ਬੰਦੇ ਨੇ ਅੱਖ ਖੋਲ੍ਹੀ ਤੇ ਕਿਤੇ ਹੋਰ। ਕਹਿੰਦਾ ਇੱਦਾਂ ਹੀ ਮੇਰੇ ਨਾਲ ਹੋਇਆ ਵੀ ਪਹਿਲਾਂ ਜਦੋਂ ਮੇਰੀਆਂ ਅੱਖਾਂ ਖੁੱਲ੍ਹੀਆਂ ਤੇ ਮੈਂ ਨਿਊਜ਼ੀਲੈਂਡ ਸਾਂ, ਬੰਦ ਕਰਕੇ ਖੁੱਲ੍ਹੀਆਂ ਤੇ ਪੰਜਾਬ ਬੈਠਾ ਸਾਂ। ਇੱਦਾਂ ਦਾ ਕਹਿੰਦਾ ਮੇਰਾ ਹਾਲ ਹੋ ਗਿਆ, ਇੱਦਾਂ ਇੱਕਦਮ ਹੀ ਵਾਪਸ ਆ ਗਿਆ। ਕਹਿੰਦਾ ਜਦੋਂ ਇੱਥੇ ਆਇਆ, ਇੱਥੇ ਆ ਕੇ ਮੈਂ ਬਿਮਾਰ ਹੋ ਗਿਆ, ਬਹੁਤ ਜ਼ਿਆਦਾ ਬਿਮਾਰ, ਮੈਨੂੰ ਕੁਝ ਪਚਦਾ ਨਹੀਂ ਸੀ, ਰੋਟੀ ਖਾਂਦਾ ਸਾਂ ਤੇ ਨਾਲ ਹੀ ਮੈਨੂੰ ਵਾਸ਼ਰੂਮ ਜਾਣਾ ਪੈਂਦਾ ਸੀ। ਪੰਦਰਾਂ ਵੀਹ ਦਿਨ ਲਗਾਤਾਰ ਮੇਰੇ ਨਾਲ ਇੱਦਾਂ ਹੁੰਦਾ ਗਿਆ, ਮੇਰਾ ਸਰੀਰ ਸਾਰਾ ਹੀ ਜਿਹੜਾ ਝੜ ਗਿਆ। ਕਹਿੰਦਾ ਮੇਰਾ ਪੇਟ ਕਾਫੀ ਸੀ, ਉਹ ਇੱਦਾਂ ਅੰਦਰ ਨੂੰ ਜਿੰਨਾ ਬਾਹਰ ਨੂੰ ਸੀ ਉਨਾ ਅੰਦਰ ਨੂੰ ਵੜ ਗਿਆ। ਮੈਂ ਹੋਸਪਿਟਲ ਗਿਆ, ਦਾਖਲ ਹੋ ਗਿਆ, ਬੜੇ ਉਹਨਾਂ ਨੇ ਚਲੋ ਇਲਾਜ ਜਿੱਦਾਂ ਜੋ ਕੀਤਾ ਡਾਕਟਰਾਂ ਨੇ, ਤੇ ਕਹਿੰਦਾ ਵੀ ਕੋਈ ਫਰਕ ਨਹੀਂ ਪਿਆ। ਤੇ ਮੇਰੀ ਮਾਤਾ ਨੇ ਮੇਰੇ ਲਾਗੇ ਬਾਣੀ ਪੜ੍ਹਨੀ, ਮੇਰੇ ਲਾਗੇ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਕਰਨਾ, ਮੇਰੇ ਵਾਸਤੇ ਮਾਤਾ ਨੇ ਨਾ ਚੁਪਹਿਰੇ ਕੱਟਣੇ। ਕਹਿੰਦਾ ਮੈਨੂੰ ਵੀ ਡਰ ਲੱਗਣ ਲੱਗ ਪਿਆ ਵੀ ਸ਼ਾਇਦ ਮੈਂ ਮਰ ਜਾਣਾ, ਵੀ ਮੈਨੂੰ ਮੌਤ ਆ ਜਾਣੀ ਹੈ। ਕਹਿੰਦਾ ਇਹ ਮੇਰੇ ਮਨ ਵਿੱਚ ਇਹ ਖਿਆਲ ਆਉਣ ਲੱਗ ਪਿਆ ਵੀ ਮੈਂ ਹੁਣ ਬਚਣਾ ਨਹੀਂ ਆ, ਵੀ ਮੇਰਾ ਅੰਤਲਾ ਸਮਾਂ ਹੀ ਹੈ। ਤੇ ਕਹਿੰਦਾ ਮੈਨੂੰ ਉਹ ਡਰ ਜਦੋਂ ਲੱਗਣ ਲੱਗ ਪਿਆ ਨਾ, ਤੇ ਮੇਰੀ ਮਾਤਾ ਨੇ ਮੇਰੇ ਲਾਗੇ ਪਾਠ ਕਰਨਾ ਤੇ ਉਹ ਪਾਠ ਸੁਣਦਿਆਂ ਮੇਰਾ ਡਰ ਦੂਰ ਹੋਣਾ, ਬਾਣੀ ਸੁਣਨ ਨਾਲ ਮੇਰਾ ਨਾ ਮੈਨੂੰ ਡਰ ਨਾ ਲੱਗਣਾ। ਤੇ ਜਦੋਂ ਮਾਤਾ ਨੇ ਬਾਣੀ ਬੰਦ ਕਰ ਦੇਣੀ, ਮੈਨੂੰ ਫੇਰ ਡਰ ਲੱਗਣਾ ਵੀ ਮੈਂ ਮਰ ਜਾਣਾ, ਮੈਨੂੰ ਮਤਲਬ ਮੇਰੀ ਮੌਤ ਹੋ ਜਾਣੀ, ਮੈਂ ਪਤਾ ਨਹੀਂ ਕਿੱਥੇ ਚਲੇ ਜਾਣਾ, ਇੱਦਾਂ ਦੇ ਖਿਆਲ। ਕਹਿੰਦਾ ਮੈਂ ਆਪਣੀ ਮਾਤਾ ਨੂੰ ਕਿਹਾ ਵੀ ਮੰਮੀ ਵੀ ਤੁਸੀਂ ਮੇਰੇ ਲਾਗੇ ਕੋਈ ਬਾਣੀ ਪੜ੍ਹਦੇ ਰਿਹਾ ਕਰੋ। ਮੇਰੀ ਮਾਤਾ ਨੇ ਨਾ ਇੱਕ ਛੋਟਾ ਜਿਹਾ ਰੇਡੂਆ ਲਿਆ ਕੇ ਮੇਰੇ ਲਾਗੇ ਲਾ ਤਾ, ਤੇ ਉਹ ਖਾਲਸਾ ਜੀ ਜਦੋਂ ਲਾ ਤਾ, ਬਾਣੀ ਚੱਲਦੀ ਰਹਿੰਦੀ ਸੀ, ਮੈਂ ਸੁਣਦੇ ਰਹਿਣਾ। ਸੁਣ ਸੁਣ ਕੇ ਹੌਲੀ ਹੌਲੀ ਉਹ ਮੇਰਾ ਮਨ ਦਾ ਭੈ ਜਿਹੜਾ ਦੂਰ ਹੋਣ ਲੱਗ ਪੈਂਦਾ ਸੀ। ਤੇ ਜਦੋਂ ਉਹ ਸਪੀਕਰ ਬੰਦ ਹੁੰਦਾ ਸੀ, ਕਹਿੰਦਾ ਮੈਨੂੰ ਫੇਰ ਡਰ ਲੱਗਦਾ ਸੀ। ਕਹਿੰਦਾ ਉਹ ਮੈਂ ਬਾਣੀ ਸੁਣਦਾ ਗਿਆ, ਡਾਕਟਰ ਮੇਰੇ ਇਲਾਜ ਕਰਦੇ ਕਿ ਹੌਲੀ ਹੌਲੀ ਇੱਕ ਦਿਨ ਮਹਾਰਾਜ ਦੀ ਕਿਰਪਾ ਵਰਤੀ ਤੇ ਕੁਛ ਮੈਨੂੰ ਵੀਹ ਪੱਚੀ ਦਿਨ ਹੋਸਪਿਟਲ ਰੱਖਿਆ ਉਹਨਾਂ ਨੇ। ਵੀਹ ਪੱਚੀ ਦਿਨਾਂ ਬਾਅਦ ਨਾ ਜਿੱਦਾਂ ਉਹ ਬਾਣੀ ਸੁਣ ਸੁਣ ਕੇ ਮੇਰੇ ਅੰਦਰ ਪ੍ਰਭਾਵ ਜਿਹਾ ਪਿਆ, ਮੈਨੂੰ ਇੱਦਾਂ ਲੱਗਾ ਵੀ ਜਿੱਦਾਂ ਮੇਰੇ ਸਰੀਰ 'ਚ ਜਾਨ ਆ ਗਈ। ਕਹਿੰਦਾ ਮੇਰੇ ਮਨ ਵਿੱਚੋਂ ਬੈਰਾਗ ਆਇਆ ਤੇ ਮੈਂ ਬੜਾ ਰੋਇਆ, ਤੇ ਰੋ ਕੇ ਮੈਂ ਮਾਤਾ ਆਪਣੀ ਨੂੰ ਕਿਹਾ ਵੀ ਮਾਤਾ ਵੀ ਮੈਂ ਸਾਰੀ ਉਮਰ ਰੱਬ ਨੂੰ ਗਾਲਾਂ ਕੱਢੀਆਂ ਤੇ ਰੱਬ ਮੈਨੂੰ ਬਖਸ਼ੂਗਾ? ਤੇ ਮੇਰੀ ਮਾਤਾ ਮੇਰੇ ਵਾਸਤੇ ਚੁਪਹਿਰਿਆਂ ਤੇ ਜਾਂਦੀ ਸੀ, ਮੈਨੂੰ ਨਹੀਂ ਸੀ ਪਤਾ, ਮੇਰੇ ਵਾਸਤੇ ਉਹ ਚੁਪਹਿਰੇ ਕੱਟਣ ਜਾਂਦੀ ਹੁੰਦੀ ਸੀ। ਤੇ ਜਦੋਂ ਮੈਂ ਬਿਮਾਰ ਹੋ ਗਿਆ ਇੱਦਾਂ, ਤੇ ਵੀਰ ਕਹਿੰਦਾ ਵੀ ਮੈਂ ਪੱਚੀ ਕੁ ਦਿਨ ਮੈਨੂੰ ਲੱਗੇ ਜਦੋਂ ਬਾਣੀ ਸੁਣਨ ਤੋਂ ਲੈ ਕੇ ਠੀਕ ਹੋਣ ਤੱਕ, ਉੱਦਾਂ ਮੈਂ ਡੇਢ ਮਹੀਨਾ ਹੋਸਪਿਟਲ ਰਿਹਾ। ਡੇਢ ਮਹੀਨਾ ਮੇਰੀ ਮਾਤਾ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਂਦੀ ਰਹੀ ਮੇਰੇ ਵਾਸਤੇ। ਤੇ ਕਹਿੰਦਾ ਵੀ ਮੈਂ ਆਪਣੀ ਮਾਂ ਨੂੰ ਕਿਹਾ ਵੀ ਮਾਤਾ ਰੱਬ ਮੈਨੂੰ ਮਾਫ਼ ਕਰੂਗਾ? ਮੇਰੀ ਮਾਤਾ ਕਹਿੰਦੀ ਪੁੱਤ ਉਹਨੇ ਤੇ ਕਦੋਂ ਦਾ ਮਾਫ਼ ਕੀਤਾ, ਜੇ ਤੇਰੇ ਮਨ ਵਿੱਚ ਇਹ ਖਿਆਲ ਆ ਗਿਆ ਨਾ ਉਹਨੇ ਤੈਨੂੰ ਮਾਫ਼ ਕੀਤਾ। ਕਹਿੰਦਾ ਮੇਰੇ ਮਨ ਵਿੱਚ ਹੌਸਲਾ ਬਣਿਆ, ਬਾਣੀ ਸੁਣ ਸੁਣ ਕੇ ਮੈਂ ਉੱਠਣ ਜੋਗਾ ਹੋ ਗਿਆ, ਕੁਝ ਖਾਣਾ ਤੇ ਮੈਨੂੰ ਪਚਣ ਲੱਗ ਪਿਆ।
ਕੁਝ ਵੀ ਚੀਜ਼ ਖਾਣੀ ਮੈਨੂੰ ਹੌਲੀ ਹੌਲੀ ਪਚਣ ਲੱਗ ਪਈ। ਮਹਾਰਾਜ ਦੀ ਕਿਰਪਾ ਨਾਲ ਅੱਜ ਹੋਰ ਕੱਲ੍ਹ ਨੂੰ ਹੋਰ ਹੌਲੀ ਹੌਲੀ ਉੱਠਣ ਲੱਗ ਪਿਆ। ਉੱਠ ਕੇ ਮੈਂ ਚਲੋ ਘਰੇ ਚਲਾ ਗਿਆ। ਜਦੋਂ ਘਰੇ ਗਿਆ ਕਹਿੰਦਾ ਮਨ ਹੀ ਬਦਲ ਗਿਆ। ਕਹਿੰਦਾ ਵੀ ਮੈਂ ਆਪਣੀ ਮਾਤਾ ਨੂੰ ਕਿਹਾ ਵੀ ਮਾਤਾ ਤੂੰ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਂਦੀ ਸੀ ਤੇ ਮਹਾਰਾਜ ਨੇ ਮੇਰੀ ਜਾਨ ਬਖਸ਼ੀ ਆ, ਮੈਂ ਵੀ ਜਾਇਆ ਕਰੂੰਗਾ। ਕਹਿੰਦਾ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਣ ਲੱਗ ਪਿਆ, ਮੈਂ ਵੀ ਚੁਪਹਿਰਿਆਂ 'ਚ ਜਾਣ ਲੱਗ ਪਿਆ। ਮੇਰੇ ਕੋਲ ਬਹੁਤਾ ਚਿਰ ਬੈਠ ਨਹੀਂ ਸੀ ਹੁੰਦਾ ਕਿਉਂਕਿ ਸਰੀਰ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਕਮਜ਼ੋਰੀ, ਬਹੁਤ ਕਮਜ਼ੋਰ ਹੋ ਗਿਆ ਸੀ ਸਰੀਰ। ਤੇ ਨਾ ਜੇ ਖਲੋਂਦਾ ਸਾਂ ਤਾਂ ਲੱਤਾਂ ਕੰਬਦੀਆਂ ਸੀ, ਬਹਿੰਦਾ ਸਾਂ ਤੇ ਚੱਕਰ ਆਉਂਦੇ ਸੀ ਬਹੁਤ। ਕਹਿੰਦਾ ਮੈਂ ਦਿੱਕਤ ਨਾਲ ਫਿਰ ਹੌਲੀ ਹੌਲੀ ਮਹਾਰਾਜ ਦੇ ਚਰਨਾਂ ਵਿੱਚ ਨਾ ਇੱਕ ਚੁਪਹਿਰਾ ਕੱਟਿਆ, ਫਿਰ ਦੂਜਾ ਕੱਟਿਆ, ਫਿਰ ਹੌਲੀ ਹੌਲੀ ਸੇਵਾ 'ਚ ਲੱਗ ਪਿਆ, ਹੌਲੀ ਹੌਲੀ ਸਰੀਰ ਵਿੱਚ ਜਾਨ ਪੈਣ ਲੱਗ ਪਈ। ਮਹਾਰਾਜ ਦੀ ਕਿਰਪਾ ਨਾਲ ਮੈਂ ਰਾਜੀ ਹੋ ਗਿਆ। ਕਹਿੰਦਾ ਵੀ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰਕੇ ਫਿਰ ਮਾਫੀ ਮੰਗੀ ਕਿ ਬਾਬਾ ਜੀ ਮੇਰੇ ਕੋਲ ਗਲਤੀ ਹੋ ਗਈ ਆ, ਮਹਾਰਾਜ ਮੇਰੇ ਤੇ ਕਿਰਪਾ ਕਰੋ, ਸਹਾਈ ਹੋਵੋ, ਵੀ ਮੈਂ ਸਾਰੀ ਉਮਰ ਤੁਹਾਨੂੰ ਨਿੰਦਿਆ, ਗੁਰੂ ਘਰ ਨੂੰ ਨਿੰਦਿਆ, ਤੇ ਮਹਾਰਾਜ ਤੁਸੀਂ ਮੇਰੇ ਤੇ ਮਿਹਰ ਕੀਤੀ, ਤੁਸੀਂ ਹੈਗੇ ਹੋ। ਮੈਂ ਸਾਰੀ ਉਮਰ ਲੋਕਾਂ ਨੂੰ ਇਹ ਕਿਹਾ ਵੀ ਰੱਬ ਹੈ ਨਹੀਂ, ਪਰ ਮੈਂ ਕਹਿੰਦਾ ਰੱਬ ਹੈਗਾ, ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੈਗੀ ਆ, ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਸੁੱਖ ਹੈਗਾ। ਕਹਿੰਦਾ ਇੱਦਾਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਸੇਵਾ ਕਰਦਿਆਂ ਕਰਦਿਆਂ ਛੇ ਮਹੀਨੇ ਮੈਂ ਲਗਾਤਾਰ ਸੇਵਾ ਕੀਤੀ। ਫਿਰ ਸੇ ਛੇ ਮਹੀਨੇ ਸੇਵਾ ਕਰਦਾ ਰਿਹਾ ਤੇ ਫਰਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਕਹਿੰਦੇ ਮਈ ਮਈ ਦੇ ਵਿੱਚ ਜਾਂ ਜੂਨ ਦੇ ਸਾਲ ਲਾ ਲਓ ਹੋ ਗਿਆ, ਜੂਨ ਜੁਲਾਈ ਦੇ ਵਿੱਚ ਵੀਰ ਕਹਿੰਦਾ ਕਿ ਮੈਨੂੰ ਤੁਹਾਡੀਆਂ ਹੱਡ ਬੀਤੀਆਂ ਚੈਨਲ ਤੋਂ ਮਿਲੀਆਂ ਇਹ, ਕਹਿੰਦੇ ਮੈਂ ਵੀ ਸਰਵਣ ਕਰਨਾ, ਮੇਰੀ ਹੋਰ ਜਿਹੜੀ ਸ਼ਰਧਾ ਭਾਵਨਾ ਬਣ ਗਈ, ਉਤਸ਼ਾਹ ਬਣ ਗਿਆ। ਕਹਿੰਦੇ ਐਸੀ ਬਾਬਾ ਦੀਪ ਸਿੰਘ ਸਾਹਿਬ ਨੇ ਕਿਰਪਾ ਕੀਤੀ, ਸਤਿਗੁਰਾਂ ਨੇ ਮਿਹਰ ਕੀਤੀ ਤੇ ਮੈਂ ਆਪਣੀ ਇੱਥੇ ਜ਼ਮੀਨ ਛੱਡ ਕੇ ਗਿਆ ਸਾਂ ਬਾਹਰ, ਕੱਲਾ ਕੱਲਾ ਪੁੱਤ ਸਾਂ ਮਾਪਿਆਂ ਦਾ, ਜ਼ਮੀਨ ਆਪਣੀ ਛੱਡ ਕੇ, ਕਹਿੰਦਾ ਬਾਈ ਕਿੱਲੇ ਮੇਰੀ ਜ਼ਮੀਨ ਸੀ ਆਪਣੀ, ਉਹ ਛੱਡ ਕੇ ਮੈਂ ਗਿਆ ਸਾਂ ਘਰੇ, ਟਰੈਕਟਰ ਟਰਾਲੀ ਸਭ ਕੁਛ ਸੰਦ ਬਣੇ ਸੀ, ਬਾਪੂ ਮੇਰਾ ਕਰਦਾ ਸੀ। ਤੇ ਮੈਂ ਦਸ ਸਾਲ ਬਾਹਰ ਲਾ ਕੇ ਆਇਆ, ਕੁਝ ਨਹੀਂ ਖੱਟਿਆ, ਨਾਸਤਕ ਬਣ ਗਿਆ ਸਾਂ। ਕਹਿੰਦਾ ਫਿਰ ਮਹਾਰਾਜ ਨੇ ਐਸੀ ਕਿਰਪਾ ਹੋਈ ਬਾਬਾ ਦੀਪ ਸਿੰਘ ਸਾਹਿਬ ਦੀ, ਆਪਣਾ ਕੰਮ ਆਪ ਸ਼ੁਰੂ ਕੀਤਾ, ਆਪਣੀ ਪੈਲੀ ਜਿਹੜੀ ਠੇਕੇ ਤੇ ਸੀ ਉਹ ਛੁਡਾਈ ਤੇ ਮਹਾਰਾਜ ਦੀ ਕਿਰਪਾ ਨਾਲ ਹੌਲੀ ਹੌਲੀ ਕੰਮ ਸ਼ੁਰੂ ਕੀਤਾ। ਸਤਿਗੁਰਾਂ ਨੇ ਐਸੀ ਮਿਹਰ ਕੀਤੀ ਤੇ ਉਹ ਕੰਮ ਚੱਲਣ ਲੱਗ ਪਿਆ ਆਪਣਾ। ਚਲੋ ਮਹਾਰਾਜ ਦੀ ਕਿਰਪਾ ਨਾਲ ਪਹਿਲਾਂ ਵੀ ਪੈਸੇ ਹੈਗੇ ਸੀ ਚਾਰ ਕੋਲੇ, ਤੇ ਮਹਾਰਾਜ ਦੀ ਕਿਰਪਾ ਨਾਲ ਮੇਰਾ ਖੇਤੀਬਾੜੀ ਵੱਲ ਧਿਆਨ ਹੋ ਗਿਆ। ਮਹਾਰਾਜ ਦੀ ਰਹਿਮਤ ਨਾਲ ਚੁਪਹਿਰੇ ਕੱਟਣ ਜਾਣਾ, ਬਾਣੀ ਪੜ੍ਹਨੀ। ਕਹਿੰਦੇ ਉਹ ਮੇਰੇ ਨਾਲ ਇੱਕ ਖੇਡ ਵਰਤਦੀ। ਕਹਿੰਦਾ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਇਹੋ ਬੇਨਤੀ ਕਰਨੀ, ਬਾਬਾ ਜੀ ਕੁਛ ਨਹੀਂ ਚਾਹੀਦਾ, ਤੁਹਾਡਾ ਪ੍ਰੇਮ ਚਾਹੀਦਾ, ਕੁਛ ਨਹੀਂ ਚਾਹੀਦਾ, ਸਿੱਖੀ ਨਾਲ ਪ੍ਰੇਮ ਚਾਹੀਦਾ, ਕੁਛ ਨਹੀਂ ਚੀਜ਼ ਚਾਹੀਦੀ, ਬਸ ਮੇਰੀ ਸ਼ਰਧਾ ਬਣੀ ਰਵੇ, ਕਦੇ ਇਹ ਨਾ ਟੁੱਟੇ। ਕਹਿੰਦਾ ਮੈਂ ਇਹੋ ਹੀ ਅਰਦਾਸ ਚੁਪਹਿਰਿਆਂ 'ਚ ਕਰਦਾ ਸਾਂ। ਕਹਿੰਦਾ ਇੱਕ ਦਿਨ ਮੈਂ ਕੀ ਵੇਖਿਆ ਕਿ ਮੈਂ ਨਾ ਕਈ ਵਾਰ ਚੀਜ਼ ਸੋਚਣੀ ਤੇ ਉਹ ਚੀਜ਼ ਹੋ ਜਾਣੀ। ਇੱਕ ਵਾਰ ਮੈਂ ਟਰੈਕਟਰ ਚਲਾਉਂਦਾ ਚਲਾਉਂਦਾ ਮੇਰੇ ਮਨ ਵਿੱਚ ਖਿਆਲ ਆਇਆ ਵੀ ਵੀ ਉਹਨੇ ਸੋਚਿਆ ਵੀ ਮੈਂ ਟਰੈਕਟਰ ਤੇ ਇਹ ਸੋਚਿਆ ਵੀ ਮੈਂ ਇਹ ਟਰੈਕਟਰ ਅੱਜ ਖਰਾਬ ਹੋ ਜਾਣਾ। ਕਹਿੰਦਾ ਉਵੇਂ ਹੀ ਹੋਇਆ, ਉਹ ਖਰਾਬ ਹੋ ਗਿਆ। ਚਲੋ ਪਹਿਲਾਂ ਪਹਿਲਾਂ ਗੌਰ ਨਹੀਂ ਕੀਤਾ, ਹੌਲੀ ਹੌਲੀ ਮੇਰੇ ਮਨ ਵਿੱਚ ਕੋਈ ਖੁਰਨਾ ਆਉਣਾ, ਫੁਰਨਾ ਸਹੀ ਹੋ ਜਾਣਾ। ਕਹਿੰਦਾ ਇੱਕ ਦਿਨ ਮੈਂ ਸੋਚਿਆ ਵੀ ਮੈਂ ਇੱਥੇ, ਮੈਂ ਇੱਕ ਦਿਨ ਵੱਟ ਤੇ ਬੈਠਾ ਤੇ ਮੈਂ ਸੋਚਿਆ ਇੱਥੇ ਬੈਠੇ ਨੇ ਕੋਈ ਐ ਬਿਲਕੁਲ ਸਾਫ਼ ਰੜਾ ਥਾਂ ਸੀ, ਵੱਟ ਤੇ ਬੈਠੇ ਸੋਚਿਆ ਜੇ ਇੱਥੋਂ ਸੱਪ ਨਿਕਲ ਆਵੇ ਤੇ ਜੇ ਮੈਨੂੰ ਲੜ ਗਿਆ। ਕਹਿੰਦਾ ਉਹੀ ਗੱਲ ਹੋਈ, ਸੱਪ ਨਿਕਲਿਆ, ਮੈਨੂੰ ਲੜ ਗਿਆ। ਕਹਿੰਦਾ ਫਿਰ ਉਸ ਤੋਂ ਬਾਅਦ ਚਲੋ ਮੈਂ ਹੌਸਪੀਟਲ ਗਿਆ, ਉਹਨਾਂ ਨੇ ਟੀਕੇ ਲਾਏ, ਇੱਕ ਦਿਨ ਉੱਥੇ ਰਿਹਾ, ਜ਼ਹਿਰ ਜ਼ਹਿਰ ਮੈਨੂੰ ਚੜ੍ਹ ਗਈ ਸੀ, ਪਰ ਮਹਾਰਾਜ ਦੀ ਕਿਰਪਾ ਨਾਲ ਸਤਿਗੁਰਾਂ ਨੇ ਮੈਨੂੰ ਬਚਾ ਲਿਆ। ਕਹਿੰਦਾ ਇੱਦਾਂ ਕਰਦਿਆਂ ਕਰਦਿਆਂ ਮੈਨੂੰ ਫੀਲ ਹੋਣ ਲੱਗ ਪਿਆ ਵੀ ਮੈਂ ਮੈਂ ਜੋ ਸੋਚਦਾ ਉਹ ਹੋ ਜਾਂਦਾ। ਤੇ ਫਿਰ ਇੱਕ ਵਾਰ ਇੱਕ ਵਾਰ ਮੈਂ ਸੋਚ ਕੇ ਪਰਖ ਕੀਤੀ ਵੀ ਨਹੀਂ, ਜ਼ਰੂਰ ਵੇਖਣਾ ਵੀ ਇਹ ਇੱਦਾਂ ਹੀ ਹੈ, ਕਿਉਂਕਿ ਬਾਣੀ ਪੜ੍ਹਨ ਲੱਗ ਪਿਆ ਸਾਂ ਬਹੁਤ। ਮਹਾਰਾਜ ਦੀ ਕਿਰਪਾ ਨਾਲ ਉਹ ਵੀਰ ਬਾਣੀ ਪੜ੍ਹਨ ਲੱਗ ਪਿਆ ਸੀ ਖਾਲਸਾ ਜੀ, ਅਭਿਆਸੀ ਬਣ ਗਿਆ ਸੀ, ਜਪਜੀ ਸਾਹਿਬ ਦੇ ਪਾਠ ਨਹੀਂ ਸੀ ਛੱਡਦਾ ਹੁੰਦਾ, ਕਰੀ ਜਾਣੇ, ਕਦੇ ਦਸ ਕਰਨੇ, ਕਦੇ ਵੀਹ, ਕਦੇ ਪੱਚੀ। ਮਹਾਰਾਜ ਨੇ ਕਿਰਪਾ ਕਰਤੀ ਕਿਉਂਕਿ ਮੁੜ ਕੇ ਆਇਆ ਸੀ, ਤੋੜ ਕੇ ਮਹਾਰਾਜ ਨੇ ਲਿਆਂਦਾ ਸੀ, ਸ਼ਰਧਾ ਪੂਰੀ ਹੋ ਗਈ। ਸੋ ਉਹ ਦੱਸਦਾ ਕਿ ਇੱਕ ਦਿਨ ਨਾ ਮੇਰਾ ਮਿੱਤਰ ਸੀ ਤੇ ਉਹਦੇ ਘਰੇ ਉਹ ਮੈਨੂੰ ਕਹਿੰਦਾ ਵੀ ਸਾਡੇ ਕੋਲੇ ਗੱਡੀ ਸੀ, ਉਹ ਕਹਿੰਦਾ ਤੂੰ ਗੱਡੀ ਲੈ ਕੇ ਆਈ ਵੀ ਮੇਰੀ ਧੀ ਦੇ ਘਰੇ, ਧੀ ਦੇ ਨਾ ਪੇਟ 'ਚ ਬਹੁਤ ਦਰਦ ਹੁੰਦੀ ਆ। ਉਹਦੀ ਬੇਟੀ ਸੀ ਛੋਟੀ ਬਾਰਾਂ ਕੁ ਸਾਲ ਦੀ, ਉਹਦੇ ਬਹੁਤ ਜ਼ਿਆਦਾ ਦਰਦ ਹੁੰਦੀ ਸੀ, ਜਿਵੇਂ ਸੂਲ ਉੱਠਿਆ ਸੀ ਤੇ ਬਹੁਤ ਤੜਫੇ ਉਹ, ਤੇ ਉਹ ਕੋਈ ਕਵੇ ਪੱਥਰੀ ਦੀ ਆ, ਕੋਈ ਕਵੇ ਕੁਛ। ਉਹ ਜਦੋਂ ਬਹੁਤ ਤੜਫੇ ਉਹਨਾਂ ਗੱਡੀ 'ਚ ਪਾਈ ਤੇ ਬਹੁਤ ਹੀ ਜ਼ਿਆਦਾ ਤੜਫਦੀ ਸੀ ਵੀ ਮੈਂ ਉਹਦੀ ਹਾਲਤ ਵੇਖ ਕੇ ਬੜਾ ਹੈਰਾਨ ਹੋਇਆ। ਤੇ ਜਦੋਂ ਉਹ ਤੜਫੇ ਉਸ ਤੋਂ ਬਾਅਦ ਕਹਿੰਦਾ ਮੇਰੇ ਮਨ ਵਿੱਚ ਨਾ ਖਿਆਲ ਆਇਆ, ਕਹਿੰਦਾ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ, ਬਾਬਾ ਜੀ ਛੋਟੀ ਜਿਹੀ ਬੱਚੀ ਇਹਨੂੰ ਠੀਕ ਕਰ ਦਿਓ। ਕਹਿੰਦਾ ਮੈਂ ਸੋਚਿਆ ਕੁੜੀ ਠੀਕ ਹੋ ਗਈ, ਮਹਾਰਾਜ ਦੀ ਕਿਰਪਾ ਨਾਲ ਉਹਨੂੰ ਆਰਾਮ ਆ ਗਿਆ। ਮੈਂ ਮਨ 'ਚ ਸੋਚਿਆ, ਮੈਂ ਉਹਨਾਂ ਨੂੰ ਕੁਛ ਨਹੀਂ ਕਿਹਾ। ਤੇ ਉਹ ਜਦੋਂ ਠੀਕ ਹੋ ਗਈ, ਉਹ ਕਹਿੰਦੀ ਆਪਣੇ ਬਾਪੂ ਨੂੰ ਕਹਿੰਦੀ, ਪਿਓ ਨੂੰ ਕਹਿੰਦੀ ਵੀ ਮੈਂ ਠੀਕ ਹਾਂ, ਵੀ ਹੁਣ ਆਪਾਂ ਡਾਕਟਰ ਕੋਲ ਨਹੀਂ ਜਾਣਾ। ਪਰ ਫਿਰ ਵੀ ਅਸੀਂ ਲੈ ਕੇ ਗਏ, ਉਹਦੇ ਟੈਸਟ ਵਗੈਰਾ ਕਰਾਏ, ਉਹਨੂੰ ਕੁਛ ਨਹੀਂ ਆਇਆ ਤੇ ਕੁਦਰਤੀ ਉਹ ਚੀਜ਼ ਸੀ। ਉਸ ਦਿਨ ਤੋਂ ਬਾਅਦ ਵੀਰ ਕਹਿੰਦਾ ਵੀ ਮੈਂ ਚੁੱਪ ਰਹਿਣ ਲੱਗ ਪਿਆ, ਮੈਂ ਮਨ ਵਿੱਚ ਫੁਰਨਾ ਹੀ ਕੋਈ ਨਹੀਂ ਸੀ ਲਿਆਉਂਦਾ, ਨਹੀਂ ਤੇ ਉਹ ਫੁਰਨਾ ਸੱਚ ਹੋ ਜਾਂਦਾ ਸੀ। ਤੇ ਸਾਰੀ ਕਿਰਪਾ ਬਾਬਾ ਦੀਪ ਸਿੰਘ ਸਾਹਿਬ ਦੀ ਵਰਤੀ। ਫਿਰ ਦਾਸ ਨੇ ਉਹਨੂੰ ਪੁੱਛਿਆ ਵੀ ਤੈਨੂੰ ਕੋਈ ਸੁਪਨਾ ਆਇਆ ਹੋਵੇ ਜਾਂ ਕਿਸੇ ਨੇ ਕੁਝ ਦੱਸਿਆ ਵੀ ਤੇਰੇ ਵਿੱਚ ਇਹ ਕਲਾ ਵਰਤਣ ਲੱਗ ਪਈ, ਵੀ ਮਹਾਰਾਜ ਦੀ ਕਿਰਪਾ ਨਾਲ ਤੇਰੀ ਸੁਰਤ ਜੁੜ ਗਈ, ਕਿਉਂਕਿ ਜਦੋਂ ਸੁਰਤ ਜੁੜ ਜਾਂਦੀ ਹੈ ਨਾ ਖਾਲਸਾ ਜੀ, ਉਸ ਵੇਲੇ ਫੁਰਨੇ ਆਪਣੇ ਆਪ ਆਟੋਮੈਟਿਕ ਸੱਚੇ ਹੋਣ ਲੱਗ ਪੈਂਦੇ, ਜੋ ਮਨੁੱਖ ਸੋਚਦਾ ਸਹੀ ਹੋਣ ਲੱਗ ਪੈਂਦਾ। ਉਹ ਫਿਰ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ ਲੱਗ ਪੈਂਦੇ ਆ। ਆਪਾਂ ਕੁਦਰਤੀ ਖਾਲਸਾ ਜੀ ਕੱਲ੍ਹ ਪਰਸੋਂ ਦੀ ਵੀਡੀਓ ਵਿੱਚ ਇਹ ਬੋਲਿਆ ਸੀ ਵੀ ਬਿਨ ਬੋਲਿਆਂ ਸਭ ਕੁਝ ਜਾਣਦਾ, ਕਿਸੇ ਆਗਿਆ ਕੀਚੇ ਅਰਦਾਸ। ਜਦੋਂ ਉਹ ਅਵਸਥਾ ਬਣ ਜਾਂਦੀ ਹੈ ਨਾ, ਫਿਰ ਉਹ ਉਹਨੂੰ ਖਾਲਸਾ ਜੀ ਉਹ ਬਿਨਾਂ ਬੋਲਣ ਤੋਂ ਪੂਰੀਆਂ ਕਰੀ ਜਾਂਦਾ। ਤੇ ਉਹ ਵੀਰ ਕਹਿੰਦਾ ਵੀ ਮੈਂ ਉਹਨੂੰ ਪੁੱਛਿਆ ਵੀ ਤੁਸੀਂ, ਉਹਨਾਂ ਨੇ ਮੈਨੂੰ ਦੱਸਣ ਤੋਂ ਮਨਾ ਕੀਤਾ, ਪਰ ਮੈਂ ਟੂਕ ਮਾਤਰ ਦੱਸੂਗਾ, ਸਾਰਾ ਨਹੀਂ ਦੱਸਦਾ। ਉਹਨਾਂ ਨੇ ਕਿਹਾ ਵੀ ਮੈਂ ਚਲੋ ਮੇਰੇ ਨਾਲ ਉਹਨਾਂ ਸਾਰੀ ਗੱਲ ਕੀਤੀ। ਉਹਨਾਂ ਨੂੰ ਖਾਲਸਾ ਜੀ ਸ਼ਹੀਦਾਂ ਸਿੰਘਾਂ ਦੀ ਕਿਰਪਾ ਵਰਤਣ ਲੱਗ ਪਈ ਸੀ, ਜਿੱਦਾਂ ਫੌਜ ਨਾਲ ਰਹਿਣ ਲੱਗ ਪਈ ਸੀ ਉਹ ਮਨੁੱਖ ਦੇ, ਉਹ ਸਿੰਘ ਦੇ, ਕਿਉਂਕਿ ਜਾਪ ਇੱਦਾਂ ਸੇਵਾ ਇੱਦਾਂ ਕਰਨ ਲੱਗ ਪਿਆ ਸੀ। ਤੇ ਸ਼ਰਧਾ, ਜਿਹੜੀ ਸ਼ਰਧਾ ਹੈ ਨਾ, ਉਹ ਭਾਗ ਲਾਉਂਦੀ ਹੈ ਖਾਲਸਾ ਜੀ। ਜਿਵੇਂ ਭਾਈ ਬਹਿਲੋ ਜੀ, ਭਾਈ ਬਹਿਲੋ ਸਭ ਤੋਂ ਪਹਿਲੋਂ।
ਤੇ ਭਾਈ ਮੰਝ ਜੀ ਨੂੰ ਬੜਾ ਸਮਾਂ ਲੱਗ ਗਿਆ ਸੀ ਮਹਾਰਾਜ ਦੀ ਖੁਸ਼ੀ ਲੈਣ ਲੱਗਿਆ। ਸੋ ਇਹ ਖੇਡਾਂ ਹੁੰਦੀਆਂ, ਆਪੋ ਆਪਣੇ ਕਰਮ ਨੇ। ਜਿਵੇਂ ਬਾਬਾ ਬੁੱਢਾ ਸਾਹਿਬ ਜੀ ਨੂੰ ਮਹਾਰਾਜ ਪਹਿਲੀ ਵਾਰ ਮਿਲਦੇ ਤੇ ਖਾਲਸਾ ਜੀ ਐਸਾ ਵਰ ਦਿੰਦੇ ਵੀ ਬੁੱਢਿਆ ਸਾਰੇ ਸੰਸਾਰ ਤੋਂ ਓਹਲੇ ਹੋ ਜਾਵਾਂਗੇ, ਤੇਰੀਆਂ ਅੱਖਾਂ ਤੋਂ ਓਹਲੇ ਨਹੀਂ ਹੋਵਾਂਗੇ। ਮਹਾਰਾਜ ਨੇ ਬਚਨ ਕੀਤੇ। ਤੇ ਖਾਲਸਾ ਜੀ ਉਧਰ ਭਾਈ ਨੰਦ ਲਾਲ ਮਹਾਰਾਜ ਸੱਚੇ ਪਾਤਸ਼ਾਹ ਦੇ ਸੰਗਤ ਵਿੱਚੋਂ ਮਹਾਰਾਜ ਕੋਲੋਂ ਸ਼ਹੀਦ ਪ੍ਰਸਾਦ ਲੈਣ ਵਾਸਤੇ ਖਾਲਸਾ ਜੀ ਕੁੱਤਿਆਂ ਦੇ ਵਿੱਚ ਬਹਿੰਦਾ ਫਿਰਦਾ। ਇਹ ਮਹਾਰਾਜ ਦੀ ਖੇਡ ਹੈ, ਕਿਸੇ ਨੂੰ ਉਹਨੇ ਛੇਤੀ ਦੇ ਦਿੱਤਾ, ਕਿਸੇ ਨੂੰ ਉਹਨੇ ਲੇਟ ਦਿੱਤਾ। ਸੋ ਇਹ ਮੌਜ ਹੁੰਦੀ ਹੈ। ਜਿਵੇਂ ਹੁਣ ਕੋਈ ਕਵੇ ਵੀ ਲੈ ਬੰਦਾ ਪਹਿਲਾਂ ਨਾਸਤਿਕ ਸੀ, ਉਹ ਤੇ ਇੰਨੀ ਕਿੱਦਾਂ ਕਿਰਪਾ ਹੋ ਗਈ, ਕੁਝ ਵੀ ਹੋ ਸਕਦਾ। ਉਹ ਦਾਤਾ ਪਿਛਲੇ ਕਰਮਾਂ ਨੂੰ ਜਾਣਦਾ, ਕਿਸੇ ਦੀ ਪਿਛਲੀ ਬੰਦਗੀ ਵੀ ਹੁੰਦੀ ਹੈ, ਜਾਗ ਪੈਂਦੀ ਹੈ। ਸੋ ਸਤਿਗੁਰਾਂ ਦੀ ਮਿਹਰ ਸਦਕਾ, ਕਿਰਪਾ ਸਦਕਾ ਖਾਲਸਾ ਜੀ ਉਹ ਵੀਰ ਨੂੰ ਮਹਾਰਾਜ ਨੇ ਬਹੁਤ ਕੁਝ ਬਖਸ਼ਿਆ, ਸਤਿਗੁਰਾਂ ਦੀ ਰਹਿਮਤ ਹੋਈ। ਉਹ ਕਹਿੰਦਾ ਮੈਨੂੰ ਜੋ ਕੁਝ ਮਿਲਿਆ, ਜਿੰਨੀ ਮੇਰੀ ਸ਼ਰਧਾ ਬਣੀ, ਮੇਰੀ ਮਾਂ ਸ਼ਹੀਦਾਂ ਸਾਹਿਬ ਜਾਂਦੀ ਸੀ, ਸ਼ਹੀਦਾਂ ਸਾਹਿਬ ਜਾਣ ਨਾਲ ਮੇਰੇ ਮਨ ਵਿੱਚ ਪ੍ਰੇਮ ਬਣਿਆ, ਬਾਬਾ ਦੀਪ ਸਿੰਘ ਸਾਹਿਬ ਨੇ ਗੁਰੂ ਨਾਨਕ ਸਾਹਿਬ ਨਾਲ ਮੈਨੂੰ ਜੋੜਿਆ ਤੇ ਉਹ ਖਾਲਸਾ ਜੀ ਵੱਡੀ ਕਿਰਪਾ ਸਤਿਗੁਰਾਂ ਨੇ ਉੱਤੇ ਕੀਤੀ। ਐਵੇਂ ਆਪਾਂ ਵੀ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਿਆ ਕਰੀਏ ਕਿ ਸਤਿਗੁਰੂ ਜੀ ਸਾਨੂੰ ਵੀ ਜੋੜ ਲਓ, ਅਸੀਂ ਵੀ ਤੇਰੇ ਲਾਡਲੇ ਹਾਂ, ਤੇਰੇ ਪੁੱਤ ਹਾਂ, ਤੇਰੇ ਬੱਚੇ ਹਾਂ, ਸਾਡੇ ਤੇ ਵੀ ਕਿਰਪਾ ਕਰ। ਪ੍ਰਭ ਜੀ ਖਸਮਾਨਾ ਕਰ ਪਿਆਰੇ, ਬੁਰੇ ਭਲੇ ਹਮ ਥਾਰੇ। ਮਹਾਰਾਜ ਜੀ ਅਸੀਂ ਬੁਰੇ ਤੇ ਭਲੇ ਹਾਂ, ਭਾਵੇਂ ਚੰਗੇ ਹਾਂ ਭਾਵੇਂ ਬੁਰੇ ਹਾਂ, ਪਰ ਤੇਰੇ ਹਾਂ, ਸਾਨੂੰ ਰੱਖ ਲੈ, ਸਾਡੇ ਤੇ ਕਿਰਪਾ ਕਰ ਦੇ, ਸਾਨੂੰ ਮਹਾਰਾਜ ਆਪਣੇ ਚਰਨਾਂ ਨਾਲ ਜੋੜ ਲੈ, ਸਾਡੇ ਘਰ ਗੁਰਸਿੱਖੀ ਆਵੇ, ਤੇਰਾ ਨਾਮ ਜਪੀਏ, ਕਲਗੀਧਰ ਸੁਆਮੀ ਮਹਾਰਾਜ ਮਿਹਰਾਂ ਕਰੋ, ਧੰਨ ਮਾਤਾ ਸਾਹਿਬ ਦੇਵਾਂ ਜੀ ਕਿਰਪਾ ਕਰੋ। ਇਹ ਅਰਦਾਸਾਂ ਹਮੇਸ਼ਾ ਕਰਦੇ ਰਿਹਾ ਕਰੋ, ਫਿਰ ਖਾਲਸਾ ਜੀ ਕੰਮਾਂ ਕਾਜਾਂ ਵਿੱਚ ਵੀ ਬਰਕਤਾਂ ਰਹਿਣਗੀਆਂ, ਦੇਹ ਵੀ ਜਿਹੜੀ ਸੁਖਾਲੀ ਰਵੇਗੀ ਜਦੋਂ ਆਪਾਂ ਨਾਮ ਜਪਾਂਗੇ। ਨਾਮ ਜਪੀਏ, ਨਾਮ ਜਪਣ ਵਿੱਚ ਹੀ ਸਾਰੇ ਸੁੱਖ ਹਨ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਮਿਹਰਾਂ ਕਰਨ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।